ਧਰਮ ਪ੍ਰਚਾਰ ਦੇ ਸਕੱਤਰ ਭਾਈ ਕੁਲਦੀਪ ਸਿੰਘ ਭਾਣੋਖੇੜੀ, ਉਹਨਾਂ ਦੀ ਡਿਊਟੀ ਲਗਾਤੀ ਹੈ ਕਿ ਇਹਦੀ ਪੂਰੀ ਤਹਿਕੀਕਾਤ ਕਰੋ, ਕਾਰਨ ਕੀ ਸੀ, ਘਟਨਾ ਕਿਵੇਂ ਹੋਈ ਆ, ਔਰ ਹਰ ਤਰ੍ਹਾਂ ਦੇ ਨਾਲ ਭਾਈ ਸੁਖਵਿੰਦਰ ਸਿੰਘ ਦੀ ਮਦਦ ਕੀਤੀ ਜਾਊਗੀ ਔਰ ਜਿਹੜੇ ਦੋਸ਼ੀ ਆ ਜਾਊਗੀ ਔਰ ਹਰਿਆਣਾ ਸਰਕਾਰ ਨੂੰ ਇਸ ਤੇ ਕਾਰਵਾਈ ਕਰਨ ਵਾਸਤੇ ਮਜਬੂਰ ਕੀਤਾ ਜਾਊਗਾ। ਵਾਪਰਦੀਆਂ ਨੇ।
ਦਾਦੂਵਾਲ ਸਾਹਿਬ, ਤੁਸੀਂ ਸੋਚ ਰਹੇ ਸੋਚਦੇ ਹੋ ਕਿ ਇਹ ਘਟਨਾ ਉਸੇ ਕਹਿਣ ਦੇ ਕਾਰਨ ਹੀ ਇਹ ਘਟਨਾ ਵਾਪਰੀ ਹੈ ਜੋ ਕੰਗਣਾ ਰਣੌਤ ਨੇ ਪਿੱਛੇ ਬਿਆਨ ਦਿੱਤਾ ਸੀ ਪੰਜਾਬ ਵਿੱਚ?
ਬਿਲਕੁਲ ਉਸੇ ਸੰਦਰਭ ਦੇ ਵਿੱਚ ਇਹ ਘਟਨਾਵਾਂ ਇਦਾਂ ਦੀਆਂ ਵਾਪਰਦੀਆਂ।
ਤੰਜ ਕੱਸਿਆ ਜਾਏ, ਜਿੱਥੇ ਤੁਸੀਂ ਦੱਸਿਆ ਕਿ ਤੁਸੀਂ ਆਪਣੀ ਕਾਰਵਾਈ ਕਰ ਰਹੇ ਹੋ, ਉੱਥੇ ਤੁਹਾਡੇ ਤੇ ਤੰਜ ਵੀ ਕੱਸਿਆ ਗਿਆ ਵਾ ਕਿ ਅੱਜ ਐਡਵੋਕੇਟ ਸਰਦਾਰ ਅਰਸ਼ਦੀਪ ਸਿੰਘ ਕਲੇਰ ਨੇ ਕਿਹਾ ਕਿ ਅੱਜ ਮੈਂ ਪੁੱਛਣਾ ਚਾਹੁੰਦਾ ਕਿ ਜਥੇਦਾਰ ਦਾਦੂਵਾਲ ਜੀ ਕਿੱਥੇ ਆ? ਕੀ ਉਹਨਾਂ ਦਾ ਕੰਮ ਸਿੱਖ ਮਸਲੇ ਨੂੰ ਸੁਲਝਾਉਣ ਦਾ ਹੈ ਕਿ ਸਿਰਫ ਬੀਜੇਪੀ ਦਾ ਪ੍ਰਚਾਰ ਕਰਨ ਦਾ?
ਕਰਦਾ ਵਾਂ, ਮੈਂ ਜ਼ਿੰਮੇਵਾਰੀ ਵੀ ਲੈਣਾ ਇਸ ਗੱਲ ਦੀ ਕਿ ਹਰਿਆਣੇ 'ਚ ਘਟਨਾ ਵਾਪਰੀ ਹੈ ਤੇ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇਸ ਗੱਲ ਦਾ ਜਿਹੜਾ ਹੈਗਾ ਸੋਲੂਸ਼ਨ ਕੱਢੀਏ, ਹੱਲ ਕੱਢੀਏ। ਅਸੀਂ ਸਿੱਖਾਂ ਦੇ ਨਾਲ ਖੜੇ ਹਾਂ। ਇੱਥੇ ਕੋਈ ਗੈਰ ਸਿੱਖ ਵੀ ਕਿਉਂ ਨਾ ਹੋਵੇ, ਕਿਸੇ ਨਾਲ ਕੋਈ ਨਫ਼ਰਤੀ ਇਸ ਤਰੀਕੇ ਦਾ ਵਰਤਾਓ ਹੁੰਦਾ ਸੀ ਤਾਂ ਉਹਦੇ ਨਾਲ ਵੀ ਖੜਦੇ ਹਾਂ, ਆਪਣੇ ਸਿੱਖ ਭਰਾਵਾਂ ਨਾਲ ਕਿਉਂ ਨਹੀਂ ਖੜਾਂਗੇ? ਫਰੀਦਕੋਟ ਸੀ ਤੇ ਚਾਹੇ ਹਲਕਾ ਖਡੂਰ ਸਾਹਿਬ ਸੀ, ਜਿਹਦੇ ਖਿਲਾਫ ਅਕਾਲੀ ਦਲ ਨੇ ਆਪਣੇ ਕੈਂਡੀਡੇਟ ਦਿੱਤੇ ਹੋਏ ਸੀ। ਇੱਕ ਪਾਸੇ ਉਹ ਸ਼ਹੀਦਾਂ ਦੀ ਗੱਲ ਕਰਦੇ ਆ, ਦੂਜੇ ਪਾਸੇ ਸਿੱਖ ਦੀ ਸਿਰ ਤੇ ਪੱਗ ਰੱਖਣ ਵਾਲੇ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਦੇ ਖਿਲਾਫ ਕੈਂਡੀਡੇਟ ਦੇ ਦਿੱਤਾ। ਇੱਕ ਪਾਸੇ ਸਿੱਖਾਂ ਦੀ ਗੱਲ ਕਰਦੇ, ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਲੱਗੇ ਹੋਏ ਧਰਨੇ ਮੁਜ਼ਾਹਰੇ ਨੂੰ ਲੰਗਰ ਦੀ ਸੇਵਾ ਵੀ ਕਰਦੇ ਰਹੇ, ਐਡਵੋਕੇਟ ਵੀ ਦਿੱਤੇ, ਮੁਲਾਕਾਤਾਂ ਵੀ ਡਿਬਰੂਗੜ੍ਹ ਕੀਤੀਆਂ, ਪਰ ਦੂਜੇ ਪਾਸੇ ਉਹਦੇ ਖਿਲਾਫ ਕੈਂਡੀਡੇਟ ਵੀ ਇਹਨਾਂ ਨੇ ਦੇ ਦਿੱਤਾ। ਇਹ ਤਾਂ ਦੋਗਲੇ ਚੱਲਦੇ ਆ ਨਾ। ਸਭ ਤੋਂ ਵੱਡੀ ਸਟੇਟ ਜਿਹੜੀ ਇੰਡੀਆ ਦੀ ਆਪਣੇ ਯੂਪੀ ਦੀ, ਉਹਦਾ ਸਨਾਤਨੀ ਬਾਣੇ ਵਾਲਾ ਜਿਹੜਾ ਹੈਗਾ ਜੋਗੀ ਆਪਣਾ ਆਦਿੱਤਿਆਨਾਥ ਮੁੱਖ ਮੰਤਰੀ ਬਣ ਸਕਦਾ।
ਯੂਪੀ ਆ, ਉੱਥੇ ਮੁੱਖ ਮੰਤਰੀ ਬਣ ਸਕਦਾ,
ਸੰਸਦ 'ਚ ਹੋਰ ਕਿੰਨੇ ਐਮਪੀ ਜਿਹੜੇ ਆ ਜੋਗੀ ਭੇਸ 'ਚ, ਸਨਾਤਨੀ ਭੇਸ 'ਚ ਬਣ ਸਕਦੇ ਆ, ਤੇ ਸਾਡੇ ਤਿਆਰ ਬਰ ਤਿਆਰ ਬਾਣੀ ਬਾਣੇ ਦੇ ਧਾਰਨੀ ਸਿੰਘ ਐਮਪੀ, ਐਮਐਲਏ ਜਾਂ ਸੀਐਮ ਕਿਉਂ ਨਹੀਂ ਬਣ ਸਕਦੇ? ਇਹ ਆਉਣ ਵਾਲੇ ਸਮੇਂ 'ਚ ਵਰਤਾਰਾ ਹੁਣ ਗੁਰੂ ਦੀ ਕਲਾ ਜਿਹੜੀ ਆ ਨਾ ਉਹ ਵਰਤੇਗੀ। ਜਿਵੇਂ ਭਾਈ ਦੀਪ ਸਿੱਧੂ ਵੀ ਕਹਿੰਦਾ ਸੀ ਨਾ, ਗੁਰੂ ਦੀ ਕਲਾ ਵਰਤਦੀ ਆ। ਹੋਰ ਸਿੱਖ ਹੈ ਬੜੇ ਹੈਗੇ ਸੀ ਬੀਜੇਪੀ ਦੇ ਵਿੱਚ ਪੰਜਾਬ ਦੇ ਅੰਦਰ, ਉਹਨਾਂ ਨੂੰ ਬਣਾ ਸਕਦੇ।
ਪਰ ਉਹਨਾਂ ਦਾ ਆਉਂਦਿਆਂ ਸਾਰ ਹੀ ਬਿਆਨ ਦੇਣਾ ਕਿ ਰਾਜੋਆਣਾ, ਭਾਈ ਰਾਜੋਆਣਾ ਦੇ ਮਸਲੇ ਦੇ ਉੱਤੇ ਥੋੜਾ ਜਿਹਾ ਕਰਵਟ ਬਦਲੀ ਹੋਈ ਹੈ ਇਸ ਟਾਈਮ ਤੇ ਤੇ ਰਵਨੀਤ ਸਿੰਘ ਬਿੱਟੂ ਨੇ, ਇਹਨੂੰ ਕਿਵੇਂ ਵੇਖ ਰਹੇ ਹੋ ਤੁਸੀਂ?
ਹੋ ਸਕਦਾ ਹੋ ਸਕਦਾ ਕੇਂਦਰ ਸਰਕਾਰ ਨੇ ਕਿਹਾ ਹੋਵੇ ਵੀ ਭਾਈ ਤੂੰ ਸਿੱਖਾਂ ਪ੍ਰਤੀ ਆਪਣਾ ਰਵੱਈਆ ਥੋੜਾ ਬਦਲ, ਤੈਨੂੰ ਜੇ ਅਸੀਂ ਲਾਇਆ ਵਾ ਤੇ ਤੂੰ, ਕਿਉਂਕਿ ਅਸੀਂ ਸਿੱਖ ਬੰਦੀਆਂ ਨੂੰ ਰਿਹਾ ਕਰਨਾ ਚਾਹੁੰਦੇ ਆ ਜਾਂ ਸਾਡੀ ਕੋਈ ਇਸ ਤਰ੍ਹਾਂ ਦੀ ਸਟ੍ਰੈਟਜੀ ਬਣ ਰਹੀ ਆ, ਹੋ ਸਕਦਾ ਕੇਂਦਰ ਸਰਕਾਰ ਨੇ ਕਿਹਾ ਹੋਵੇ। ਕਿਉਂਕਿ
ਤੇ ਕਾਲਕਾ ਸਾਹਿਬ ਦੀਆਂ ਮਨਿੰਦਰ ਬਿੱਟੇ ਦੇ ਨਾਲ ਤਸਵੀਰਾਂ ਸਾਹਮਣੇ ਆਉਣੀਆਂ ਜੱਫੀਆਂ ਪਾ ਕੇ, ਤੇ ਜੇ ਆਪਾਂ ਰਵਨੀਤ ਬਿੱਟੂ ਦੀ ਗੱਲ ਕਰਦੇ ਹਾਂ, ਨਾਲ ਜੱਫੀਆਂ ਪਾ ਕੇ ਤਸਵੀਰਾਂ ਬਾਹਰ ਆਉਣੀਆਂ, ਇਸ ਇਸ ਨੂੰ ਕਿੱਦਾਂ ਵੇਖਦੇ ਹੋ ਤੁਸੀਂ?
ਬਿਲਕੁਲ ਗਲਤ ਗੱਲ ਹੈ, ਇਸ ਤਰ੍ਹਾਂ ਦਾ ਬਿਲਕੁਲ ਹੀ ਨਹੀਂ ਹੋਣਾ ਚਾਹੀਦਾ। ਕਾਲਕਾ ਸਾਹਿਬ ਨੂੰ ਵੀ ਆਪਣੀ ਧਾਰਮਿਕ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਔਰ ਸਿਰਸਾ ਸਾਹਿਬ ਨੂੰ ਵੀ, ਪਾਰਟੀ ਭਾਵੇਂ ਕੋਈ ਹੋਵੇ, ਜਿਹੜਾ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਔਰ ਗੁਰਮਰਿਆਦਾ ਦੇ ਦਾਇਰੇ 'ਚ ਆ।
ਹਰਿਆਣਾ ਦੇ ਕੈਥਲ ਦੇ ਵਿੱਚ ਇੱਕ ਸਿੱਖ ਨੌਜਵਾਨ ਸੁਖਵਿੰਦਰ ਸਿੰਘ, ਜਿਹਨੂੰ ਕਿ ਅੱਜ ਸਵੇਰ ਦੇ ਸਮੇਂ ਕੁੱਟਮਾਰ ਹੋਈ ਆ, ਉਸ ਕੁੱਟਮਾਰ ਤੋਂ ਬਾਅਦ ਦੇ ਵਿੱਚ ਜੇ ਆਪਾਂ ਸੋਸ਼ਲ ਮੀਡੀਆ ਦੀ ਗੱਲ ਕਰਦੇ ਹਾਂ ਤੇ ਸੋਸ਼ਲ ਮੀਡੀਆ ਦੇ ਉੱਤੇ ਵੀ ਭੁਚਾਲ ਖੜਾ ਹੋ ਗਿਆ, ਕਿਉਂਕਿ ਜੇ ਕੁਝ ਦਿਨ ਪਹਿਲਾਂ ਦੀ ਗੱਲ ਕਰੀਏ ਕੰਗਣਾ ਰਣੌਤ ਦੇ ਬਿਆਨ ਤੋਂ ਬਾਅਦ ਦੇ ਵਿੱਚ ਇਹੋ ਜਿਹੀ ਘਟਨਾ ਪਹਿਲੀ ਜਿਹੜੀ ਸਾਹਮਣੇ ਆਈ ਆ, ਉਸ ਤੋਂ ਬਾਅਦ ਦੇ ਵਿੱਚ ਜਿੱਥੇ ਕਿ ਅਕਾਲੀ ਦਲ ਵੀ ਆਪਣੇ ਤੰਜ ਕੱਸ ਰਿਹਾ ਵਾ ਤੇ ਸੋਸ਼ਲ ਮੀਡੀਆ ਤੇ ਵੀ ਜੇ ਆਪਾਂ ਸੁਖਵਿੰਦਰ ਸਿੰਘ ਜਿਹੜੇ ਕਿ ਨੌਜਵਾਨ ਨੂੰ ਕੁੱਟਿਆ ਗਿਆ ਵਾ, ਉਹਦੇ ਹੱਕ ਦੇ ਵਿੱਚ ਸਿੱਖ ਕਮਿਊਨਿਟੀ ਆਈ ਹੋਈ ਹੈ ਇਸ ਟਾਈਮ ਦੇ ਉੱਤੇ। ਤੇ ਸਾਡੇ ਨਾਲ ਬਾਬਾ Baljit Singh Daduwal ਜੁੜ ਚੁੱਕੇ ਆ। ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਵੇਖਦੇ ਹੋ ਦਾਦੂਵਾਲ ਸਾਹਿਬ ਇਸ ਘਟਨਾ ਨੂੰ, ਜਿਹੜੀ ਇਹ ਘਟਨਾ ਮੰਦਭਾਗੀ ਘਟਨਾ ਵਾਪਰੀ ਆ ਸਰਦਾਰ ਸੁਖਵਿੰਦਰ ਸਿੰਘ ਦੇ ਨਾਲ?
ਦੇਖੋ ਤੇਜਿੰਦਰ ਸਿੰਘ ਜੀ, ਜਿਹੜੀ ਮੰਦਭਾਗੀ ਘਟਨਾ ਹੁੰਦੀ ਉਹਨੂੰ ਮੰਦਭਾਗੀ ਕਿਹਾ ਜਾਂਦਾ। ਇਹ ਬਹੁਤ ਹੀ ਮੰਦਭਾਗੀ ਘਟਨਾ ਵਾ ਜਿਹੜੀ ਇਹ ਵਾਪਰੀ ਆ। ਔਰ ਜਦੋਂ ਹੀ ਮੈਨੂੰ ਇਸ ਘਟਨਾ ਦਾ ਪਤਾ ਲੱਗਾ ਕਿ ਇੱਕ ਕੈਥਲ ਦੇ ਨੇੜੇ ਬਾਲੂ ਬੱਤਾ ਪਿੰਡ ਦੇ ਨੌਜਵਾਨ ਭਾਈ ਸੁਖਵਿੰਦਰ ਸਿੰਘ ਦੇ ਨਾਲ ਇਸ ਤਰ੍ਹਾਂ ਇੱਕ ਰੇਲਵੇ ਫਾਟਕ ਤੋਂ ਬਿਨਾਂ ਕਿਸੇ ਕਾਰਨ ਤੋਂ ਉਹਨੂੰ ਖਾਲਿਸਤਾਨੀ ਕਹਿ ਕੇ ਤੇ ਇਸ ਤਰ੍ਹਾਂ ਕੁੱਟਮਾਰ ਕੀਤੀ ਗਈ ਆ, ਇਹ ਅਤਿ ਨਿੰਦਣਯੋਗ ਘਟਨਾ। ਮੈਂ ਉਸੇ ਵੇਲੇ ਆਪਣੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਕੈਥਲ ਤੋਂ ਮੈਂਬਰ ਨੇ ਗਿਆਨੀ ਸਾਹਿਬ ਸਿੰਘ ਚੱਕੂ, ਉਹਨਾਂ ਦੀ ਡਿਊਟੀ ਲਗਾ ਦਿੱਤੀ ਔਰ ਨਾਲ ਹੀ ਸਾਡੇ ਉੱਥੇ ਐਡਵੋਕੇਟ ਨੇ ਮਨਿੰਦਰ ਸਿੰਘ ਜੀ, ਉਹਨਾਂ ਦੇ ਪਿਤਾ ਸਵਰਗਵਾਸੀ ਸਰਦਾਰ ਸੁਰਜੀਤ ਸਿੰਘ ਜੀ ਪਹਿਲਾਂ ਸਾਡੇ ਮੈਂਬਰ ਰਹੇ ਨੇ ਹਰਿਆਣਾ ਕਮੇਟੀ ਦੇ। ਔਰ ਇਸੇ ਤਰ੍ਹਾਂ ਸਾਡੇ ਧਰਮ ਪ੍ਰਚਾਰ ਦੇ ਸਕੱਤਰ ਭਾਈ ਕੁਲਦੀਪ ਸਿੰਘ ਭਾਣੋਖੇੜੀ, ਉਹਨਾਂ ਦੀ ਡਿਊਟੀ ਲਗਾਤੀ ਹੈ ਕਿ ਇਹਦੀ ਪੂਰੀ ਤਹਿਕੀਕਾਤ ਕਰੋ, ਕਾਰਨ ਕੀ ਸੀ, ਘਟਨਾ ਕਿਵੇਂ ਹੋਈ ਆ, ਔਰ ਹਰ ਤਰ੍ਹਾਂ ਦੇ ਨਾਲ ਭਾਈ ਸੁਖਵਿੰਦਰ ਸਿੰਘ ਦੀ ਮਦਦ ਕੀਤੀ ਜਾਊਗੀ ਔਰ ਜਿਹੜੇ ਦੋਸ਼ੀ ਆ ਜਾਊਗੀ ਔਰ ਹਰਿਆਣਾ ਸਰਕਾਰ ਨੂੰ ਇਸ ਤੇ ਕਾਰਵਾਈ ਕਰਨ ਵਾਸਤੇ ਮਜਬੂਰ ਕੀਤਾ ਜਾਊਗਾ ਕਿ ਇਸ ਤਰ੍ਹਾਂ ਦਾ ਜਿਹੜਾ ਨਫ਼ਰਤੀ ਮਾਹੌਲ ਬਣਾ ਕੇ, ਜਿਵੇਂ ਪਹਿਲਾਂ ਕੰਗਨਾ ਰਣੌਤ ਨੇ ਨਫ਼ਰਤੀ ਜ਼ਹਿਰੀਲਾ ਜਿਹੜਾ ਸੀ ਭਾਸ਼ਣ ਦੇ ਕੇ ਸਿੱਖਾਂ ਦੇ ਖਿਲਾਫ, ਚਾਹੇ ਉਹ ਪੰਜਾਬ ਦੇ ਖਿਲਾਫ ਆ ਜਾਂ ਅੱਤਵਾਦੀ ਵੱਖਵਾਦੀ ਕਹਿ ਕੇ ਭੜਨਾ, ਇਹ ਇਹੋ ਜਿਹੀਆਂ ਘਟਨਾਵਾਂ ਤੋਂ ਹੀ ਇਹੋ ਜਿਹੀਆਂ ਗੱਲਾਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ।
ਇਹ ਬਾਬਾ ਜੀ ਤੁਸੀਂ ਦਾਦੂਵਾਲ ਸਾਹਿਬ ਤੁਸੀਂ ਸੋਚ ਰਹੇ ਸੋਚਦੇ ਹੋ ਕਿ ਇਹ ਘਟਨਾ ਉਸੇ ਕਹਿਣ ਦੇ ਕਾਰਨ ਹੀ ਇਹ ਘਟਨਾ ਵਾਪਰੀ ਹੈ ਜੋ ਕੰਗਣਾ ਰਣੌਤ ਨੇ ਪਿੱਛੇ ਬਿਆਨ ਦਿੱਤਾ ਸੀ ਪੰਜਾਬ ਵਿੱਚ?
ਬਿਲਕੁਲ ਉਸੇ ਸੰਦਰਭ ਦੇ ਵਿੱਚ ਇਹ ਘਟਨਾਵਾਂ ਇੱਦਾਂ ਦੀਆਂ ਵਾਪਰਦੀਆਂ। ਪਿਛਲੇ ਸਮੇਂ ਜਦੋਂ ਤੁਸੀਂ ਦੇਖਿਆ ਸੀਗਾ ਕਿ ਉੱਧਰ ਬੰਗਾਲ ਦੇ ਅੰਦਰ ਵੀ ਕਿਵੇਂ ਇੱਕ ਸਿੱਖ ਪੁਲਿਸ ਅਫਸਰ ਨੂੰ ਹੀ ਇੱਕ ਲੀਡਰ ਨੇ ਜਿਹੜਾ ਸੀਗਾ ਉਹਨੂੰ ਪੁਲਿਸ ਅਫਸਰ ਨੂੰ ਹੀ ਕਹਿ ਦਿੱਤਾ ਤੂੰ ਖਾਲਿਸਤਾਨੀ ਹੈ, ਉਹਨੂੰ ਦਸਤਾਰ ਦੇਖ ਕੇ, ਉਹਦੇ ਚਿਹਰੇ ਤੇ ਦਾੜ੍ਹੀ ਦੇਖ ਕੇ।
ਖਾਲਿਸਤਾਨੀ ਹੈ, ਬਿਲਕੁਲ ਹਾਂਜੀ।
ਸੋ ਇਸ ਤਰੀਕੇ ਦੇ ਨਾਲ ਦੇਖੋ, ਉਹ ਕਿਸੇ ਦਾ ਖਾਲਿਸਤਾਨੀ ਹੋਣਾ ਜਾਂ ਕਿਸੇ ਦਾ ਹਿੰਦੁਸਤਾਨੀ ਹੋਣਾ, ਇਹ ਗੱਲਾਂ ਵੱਖਰੇ ਇਸ ਤਰ੍ਹਾਂ ਵੰਡੀਆਂ ਪਾਉਣੀਆਂ ਖਾਲਿਸਤਾਨੀ ਹਿੰਦੁਸਤਾਨੀ ਕਹਿ ਕੇ ਬਹੁਤ ਹੀ ਮੰਦਭਾਗੀ ਗੱਲ ਆ। ਇਸ ਦੇ ਨਾਲ ਤਾਂ ਅਸੀਂ ਆਪਣੇ ਆਪ ਹੀ ਜਿਹੜੇ ਵਿਰੋਧੀ ਲੋਕ ਆ, ਸ਼ਰਾਰਤੀ ਲੋਕ ਆ, ਉਹ ਖਾਲਿਸਤਾਨ ਖੜਾ ਕਰ ਰਹੇ ਆ। ਉਹ ਤਾਂ ਉਹ ਕਹਿੰਦੇ ਅਸੀਂ ਖਾਲਿਸਤਾਨ ਦੇ ਖਿਲਾਫ ਚੱਲ ਰਹੇ ਆ, ਪਰ ਉਹ ਤਾਂ ਖਾਲਿਸਤਾਨ ਖੜਾ ਕਰ ਰਹੇ ਨੇ ਇਸ ਗੱਲਾਂ ਦੇ ਨਾਲ। ਜਦੋਂ ਖੁਦ ਹੀ ਇਹਨਾਂ ਗੱਲਾਂ ਦਾ ਅਹਿਸਾਸ ਕਰਾਉਣਗੇ ਕਿ ਹਰ ਸਰਦਾਰ ਖਾਲਿਸਤਾਨੀ ਹੈ, ਹਰ ਦਾੜ੍ਹੀ ਵਾਲਾ ਖਾਲਿਸਤਾਨੀ ਹੈ, ਤੇ ਹਰ ਸਿੱਖ ਨੂੰ ਫਿਰ ਮਹਿਸੂਸ ਹੋਵੇਗਾ ਕਿ ਮੈਂ ਖਾਲਸਾ ਤੇ ਮੈਂ ਖਾਲਿਸਤਾਨੀ ਹਾਂ, ਕਿਉਂਕਿ ਮੇਰੇ ਨਾਲ ਜਿਹੜੇ ਗੈਰ ਸਿੱਖ ਕਮਿਊਨਿਟੀ ਆ ਉਹ ਇਹ ਕਹਿ ਕੇ ਜਿਹੜਾ ਹੈਗਾ ਵਾ ਵਿਵਹਾਰ ਕਰ ਰਹੀ, ਇਸ ਤਰ੍ਹਾਂ ਦਾ ਜਿਹੜਾ ਹੈਗਾ ਦੂਜੀਆਂ ਸਟੇਟਾਂ 'ਚ ਵਿਤਕਰਾ ਕੀਤਾ ਜਾ ਰਿਹਾ। ਸੋ ਮੈਂ ਸਮਝਦਾ ਕਿ ਜਿੱਥੇ ਇੱਕ ਲੋਕਤੰਤਰੀ ਦੇਸ਼ ਦੀ ਗੱਲ ਆ, ਜਿੱਥੇ ਇੱਕ ਭਾਈਚਾਰੇ ਪਿਆਰ ਇਤਫਾਕ ਦੀ ਗੱਲ ਆ, ਉੱਥੇ ਇਸ ਤਰ੍ਹਾਂ ਦੀ ਨਫ਼ਰਤੀ ਗੱਲਾਂ ਵਾਸਤੇ ਕੋਈ ਵੀ ਥਾਂ ਨਹੀਂ ਹੈਗੀ। ਇਹ ਜਿਹੜੀਆਂ ਨਫ਼ਰਤੀ ਗੱਲਾਂ ਨੇ, ਇਹ ਕੁਝ ਗਿਣੇ ਚੁਣੇ ਸਿਰ ਫਿਰੇ ਲੋਕ ਆ, ਚਾਹੇ ਉਹ ਸਿਆਸੀ ਕਿਉਂ ਨਾ ਹੋਣ, ਚਾਹੇ ਕੋਈ ਕਿਸੇ ਵੀ ਧਰਮ ਦੇ ਵਿੱਚ ਕਿਉਂ ਨਾ ਹੋਣ, ਇਹ ਉਹਨਾਂ ਲੋਕਾਂ ਦਾ ਆਪਣਾ ਤੋਰੀ ਫੁਲਕਾ ਰੋਜ਼ਗਾਰ ਰੋਟੀ ਪਾਣੀ ਹੁੰਦਾ ਵੀ ਇਹੋ ਜਿਹੇ ਨਫ਼ਰਤੀ ਭਾਸ਼ਣ ਫੈਲਾ ਕੇ ਤੇ ਉਹਨਾਂ ਆਪਣਾ ਤੋਰੀ ਫੁਲਕਾ ਰੁਜ਼ਗਾਰ ਤੋਰਨਾ ਹੁੰਦਾ।
ਦਾਦੂਵਾਲ ਸਾਹਿਬ, ਜੇ ਆਪਾਂ ਬਾਰਡਰਾਂ ਦੀ ਗੱਲ ਕਰਦੇ ਹਾਂ,
ਆਮ ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਉਹਨਾਂ ਨੂੰ ਸੁਚੇਤ ਰਹਿਣਾ ਚਾਹੀਦਾ ਇਸ ਗੱਲ ਤੋਂ।
ਜੇ ਆਪਾਂ ਦੇਸ਼ ਦੇ ਬਾਰਡਰਾਂ ਦੀ ਗੱਲ ਕਰਦੇ ਹਾਂ ਤੇ ਉੱਥੇ ਵੀ ਸਿੱਖ ਰੈਜੀਮੈਂਟ ਲੱਗੀਆਂ ਹੋ ਗਈਆਂ। ਸਿੱਖ ਰੈਜੀਮੈਂਟ ਬਾਰੇ ਕੌਣ ਨਹੀਂ ਜਾਣਦਾ, ਹਨਾ? ਜੇ ਦੁਸ਼ਮਣ ਦੇਸ਼ ਦੇ ਨਾਲ ਯੁੱਧ ਦੀ ਗੱਲ ਕਰਦੇ ਹਾਂ, ਉੱਥੇ ਚਣੇ ਚਬਾਏ ਜਾਂਦੇ ਆ, ਸਿੱਖ ਰੈਜੀਮੈਂਟ ਉੱਥੇ ਹੁੰਦੀਆਂ, ਉਹਨਾਂ ਦੇ ਵੀ ਦਾੜਾ ਹੁੰਦਾ ਵਾ, ਉਹਨਾਂ ਦੇ ਵੀ ਕੇਸ ਹੁੰਦੇ ਆ।
ਜੀ ਜੀ
ਪਰ ਇਹੋ ਜਿਹੀਆਂ ਘਟਨਾਵਾਂ ਵਾਪਰਨ ਤੋਂ ਬਾਅਦ ਦੇ ਵਿੱਚ ਅੱਜ ਤੁਹਾਡੇ ਤੇ ਵੀ ਤੰਜ ਕੱਸਿਆ ਜਾਏ, ਜਿੱਥੇ ਤੁਸੀਂ ਦੱਸਿਆ ਕਿ ਤੁਸੀਂ ਆਪਣੀ ਕਾਰਵਾਈ ਕਰ ਰਹੇ ਹੋ, ਉੱਥੇ ਤੁਹਾਡੇ ਤੇ ਤੰਜ ਵੀ ਕੱਸਿਆ ਗਿਆ ਵਾ ਕਿ ਅੱਜ ਐਡਵੋਕੇਟ ਸਰਦਾਰ ਅਰਸ਼ਦੀਪ ਸਿੰਘ ਕਲੇਰ ਨੇ ਕਿਹਾ ਕਿ ਅੱਜ ਮੈਂ ਪੁੱਛਣਾ ਚਾਹੁੰਦਾ ਕਿ ਜਥੇਦਾਰ ਦਾਦੂਵਾਲ ਜੀ ਕਿੱਥੇ ਆ? ਕੀ ਉਹਨਾਂ ਦਾ ਕੰਮ ਸਿੱਖ ਮਸਲੇ ਨੂੰ ਸੁਲਝਾਉਣ ਦਾ ਹੈ ਕਿ ਸਿਰਫ ਬੀਜੇਪੀ ਦਾ ਪ੍ਰਚਾਰ ਕਰਨ ਦਾ? ਕਿਉਂਕਿ ਇਹ ਹੁਣ ਸਰਕਾਰ ਵੀ ਨਵੀਂ ਬਣ ਚੁੱਕੀ ਹੈ ਇਸ ਟਾਈਮ ਦੇ ਉੱਤੇ, ਕਿਤੇ ਨਾ ਕਿਤੇ ਜੇ ਆਪਾਂ ਵਿਰੋਧੀ ਧਿਰਾਂ ਦੀ ਵੀ ਗੱਲ ਕਰਦੇ ਹਾਂ, ਉਹਨਾਂ ਦੇ ਵੀ ਨਿਸ਼ਾਨੇ ਦੇ ਉੱਤੇ ਆ ਸਾਰਾ ਕੁਝ।
ਦੇਖੋ, ਮੈਂ ਇਸ ਗੱਲ ਦਾ ਸਵਾਗਤ ਕਰਦਾ ਸ਼੍ਰੋਮਣੀ ਅਕਾਲੀ ਦਲ ਦਾ ਜਾਂ ਅਰਸ਼ਦੀਪ ਸਿੰਘ ਕਲੇਰ ਤੁਸੀਂ ਨਾਂ ਲਿਆ ਐਡਵੋਕੇਟ ਦਾ, ਉਹਨਾਂ ਦਾ ਕਹਿਣਾ ਹੀ ਬਣਦਾ, ਕਿਉਂਕਿ ਅਸੀਂ ਹਰਿਆਣਾ ਦੇ ਵਿੱਚ ਜਿਹੜਾ ਹੈਗਾ ਸਿੱਖ ਮਸਲਿਆਂ ਨੂੰ ਲੀਡ ਕਰਦੇ ਹਾਂ। ਸਿੱਖ ਉਹਨਾਂ ਨੂੰ ਅੱਜ ਕਹਿਣ ਦਾ ਜੇ ਮੌਕਾ ਮਿਲਿਆ ਤਾਂ ਉਹਨਾਂ ਨੇ ਕਿਹਾ ਮੈਂ ਸਵਾਗਤ ਕਰਦਾ ਹਾਂ, ਮੈਂ ਜ਼ਿੰਮੇਵਾਰੀ ਵੀ ਲੈਂਦਾ ਇਸ ਗੱਲ ਦੀ ਕਿ ਹਰਿਆਣੇ 'ਚ ਘਟਨਾ ਵਾਪਰੀ ਹੈ ਤੇ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇਸ ਗੱਲ ਦਾ ਜਿਹੜਾ ਹੈਗਾ ਸੋਲੂਸ਼ਨ ਕੱਢੀਏ, ਹੱਲ ਕੱਢੀਏ। ਅਸੀਂ ਸਿੱਖਾਂ ਦੇ ਨਾਲ ਖੜ੍ਹੇ ਹਾਂ। ਇੱਥੇ ਕੋਈ ਗੈਰ ਸਿੱਖ ਵੀ ਕਿਉਂ ਨਾ ਹੋਵੇ, ਕਿਸੇ ਨਾਲ ਕੋਈ ਨਫ਼ਰਤੀ ਇਸ ਤਰੀਕੇ ਦਾ ਵਰਤਾਓ ਹੁੰਦਾ ਸੀ ਤਾਂ ਉਹਦੇ ਨਾਲ ਵੀ ਖੜ੍ਹਦੇ ਹਾਂ, ਆਪਣੇ ਸਿੱਖ ਭਰਾਵਾਂ ਨਾਲ ਕਿਉਂ ਨਹੀਂ ਖੜਾਂਗੇ? ਮੈਂ ਤਾਂ ਸਵੇਰ ਤੋਂ ਹੀ ਜਦੋਂ ਮੇਰੇ ਸਾਹਮਣੇ ਮਸਲਾ ਆਇਆ ਸੀਗਾ, ਹੋ ਸਕਦਾ ਅਜੇ ਤੱਕ ਐਡਵੋਕੇਟ ਅਰਸ਼ਦੀਪ ਸਿੰਘ ਹੋਣਾ ਦਾ ਕੇਵਲ ਅਖਬਾਰੀ ਬਿਆਨ ਹੋਵੇ, ਪਰ ਮੈਂ ਤਾਂ ਇਹਦਾ ਗਰਾਊਂਡ ਲੈਵਲ 'ਤੇ ਕੰਮ ਵੀ ਸ਼ੁਰੂ ਕਰ ਦਿੱਤਾ। ਪਰ ਮੈਨੂੰ ਇੱਕ ਗੱਲ ਦੀ ਇਸ ਗੱਲ ਦੀ ਵੀ ਚਲੋ ਖੁਸ਼ੀ ਹੈ ਕਿ ਉਹਨਾਂ ਨੂੰ ਇਸ ਗੱਲ ਦਾ ਤਾਂ ਪਤਾ ਹੈ ਨਾ ਕਿ ਜਥੇਦਾਰ ਦਾਦੂਵਾਲ ਇਹਨਾਂ ਮਸਲਿਆਂ 'ਤੇ ਲੀਡ ਕਰਦਾ ਔਰ ਇਹ ਮਸਲਿਆਂ ਦੇ ਉੱਤੇ ਕੰਮ ਕਰਦਾ ਵਾ, ਆਪਣੇ ਭਰਾਵਾਂ ਨਾਲ ਖੜਦਾ ਵਾ, ਚਾਹੇ ਹਰਿਆਣਾ ਹੋਵੇ ਤੇ ਚਾਹੇ ਪੰਜਾਬ ਹੋਵੇ। ਅਸੀਂ ਤਾਂ ਪੰਜਾਬ 'ਚ ਆ ਕੇ ਵੀ ਆਪਣੇ ਪੰਥਕ ਬੰਦਿਆਂ ਦੇ ਨਾਲ ਖੜ੍ਹੇ, ਚਾਹੇ ਉਹ ਹਲਕਾ ਫਰੀਦਕੋਟ ਸੀ ਤੇ ਚਾਹੇ ਹਲਕਾ ਖਡੂਰ ਸਾਹਿਬ ਸੀ, ਜਿਹਦੇ ਖਿਲਾਫ ਅਕਾਲੀ ਦਲ ਨੇ ਆਪਣੇ ਕੈਂਡੀਡੇਟ ਦਿੱਤੇ ਹੋਏ ਸੀ। ਇੱਕ ਪਾਸੇ ਉਹ ਸ਼ਹੀਦਾਂ ਦੀ ਗੱਲ ਕਰਦੇ ਆ, ਦੂਜੇ ਪਾਸੇ ਸਿੱਖ ਦੀ ਸਿਰ ਤੇ ਪੱਗ ਰੱਖਣ ਵਾਲੇ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਦੇ ਖਿਲਾਫ ਕੈਂਡੀਡੇਟ ਦੇ ਦਿੱਤਾ।
ਇੱਕ ਪਾਸੇ ਸਿੱਖਾਂ ਦੀ ਗੱਲ ਕਰਦੇ, ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਲੱਗੇ ਹੋਏ ਧਰਨੇ ਮੁਜ਼ਾਹਰੇ ਨੂੰ ਲੰਗਰ ਦੀ ਸੇਵਾ ਵੀ ਕਰਦੇ ਰਹੇ, ਐਡਵੋਕੇਟ ਵੀ ਦਿੱਤੇ, ਮੁਲਾਕਾਤਾਂ ਵੀ ਡਿਬਰੂਗੜ੍ਹ ਕੀਤੀਆਂ, ਪਰ ਦੂਜੇ ਪਾਸੇ ਉਹਦੇ ਖਿਲਾਫ ਕੈਂਡੀਡੇਟ ਵੀ ਇਹਨਾਂ ਨੇ ਦੇ ਦਿੱਤਾ। ਇਹ ਤਾਂ ਦੋਗਲੇ ਚੱਲਦੇ ਆ ਨਾ। ਪਰ ਅਸੀਂ ਤਾਂ ਸਪਸ਼ਟ ਆ, ਜਿੱਥੇ ਗੁਰੂ ਦੀ ਗੱਲ ਆ, ਪੰਥ ਦੀ ਗੱਲ ਆ, ਕੌਮ ਦੀ ਗੱਲ ਆ, ਇਨਸਾਫ ਮਨੁੱਖਤਾ ਦੀ ਗੱਲ ਆ, ਨੰਗੇ ਚਿੱਟੇ ਅਸੀਂ ਖੜਦੇ ਹਾਂ। ਅਸੀਂ ਤਾਂ ਪੰਜਾਬ 'ਚ ਆ ਕੇ ਵੀ ਖੜੇ, ਅਸੀਂ ਤਾਂ ਦਿੱਲੀ ਜਾ ਕੇ ਵੀ ਖੜੇ ਸੀ ਜਦੋਂ ਇੱਕ ਸਿੱਖ ਨੂੰ ਜਿਹੜਾ ਆਟੋ ਚਾਲਕ ਸੀਗਾ ਉਹਦੇ ਨਾਲ ਵਰਤਾਓ ਜਿਹੜਾ ਸੀ ਬੜਾ ਗਲਤ ਜਿਹੜਾ ਸੀਗਾ ਪੁਲਿਸ ਪ੍ਰਸ਼ਾਸਨ ਨੇ ਕੀਤਾ ਸੀ, ਤੇ ਉੱਥੇ ਜਾ ਕੇ ਵੀ ਕਾਰਵਾਈ ਕਰਾਈ ਸੀ। ਹੁਣ ਇੱਥੇ ਤਾਂ ਸਾਡਾ ਫਰਜ਼ ਹੀ ਹਰਿਆਣੇ ਦੇ ਅੰਦਰ, ਤੇ ਇਹ ਜਿਹੜੀ ਕਾਰਵਾਈ ਹੈ ਇਹਦੇ ਉੱਤੇ ਅਸੀਂ ਬਿਲਕੁਲ ਜਿਹੜੇ ਦੋਸ਼ੀ ਨੇ ਜਿਨ੍ਹਾਂ ਨੇ ਇਸ ਤਰ੍ਹਾਂ ਕੀਤਾ ਉਹਨਾਂ ਤੇ ਕਾਰਵਾਈ ਕਰਾਉਣ ਲਈ ਅਸੀਂ ਹਰ ਤਰ੍ਹਾਂ ਦਾ ਪੱਖ, ਕਾਨੂੰਨੀ ਪੱਖ, ਸਰਕਾਰੀ ਪੱਖ ਜਿਹੜਾ ਉਹ ਹਰ ਤਰ੍ਹਾਂ ਦੀ ਜਿਹੜੀ ਜ਼ਿੰਮੇਵਾਰੀ ਉਹਨੂੰ ਨਿਭਾਵਾਂਗੇ।
ਦਾਦੂਵਾਲ ਸਾਹਿਬ, ਜੇ ਆਪਾਂ ਹਰਿਆਣੇ ਦੀ ਗੱਲ ਕਰੀਏ ਤੇ ਹਰਿਆਣੇ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਜੇ ਆਪਾਂ ਸਿੱਖ ਬਾਰੇ ਪਹਿਚਾਣ ਬਾਰੇ ਦੱਸਣਾ ਪਵੇ, ਹਨਾ, ਕਿਉਂਕਿ ਤੁਹਾਡੀਆਂ ਵੱਡੀਆਂ ਸੇਵਾਵਾਂ ਰਹੀਆਂ ਵਾ ਸ਼ੁਰੂ ਤੋਂ, ਜ਼ਿਆਦਾ ਟਾਈਮ ਤੋਂ ਹਰਿਆਣੇ 'ਚ ਵਿਚਰਨਾ, ਕਿਉਂਕਿ ਹਰਿਆਣਾ ਕਿਸੇ ਸਮੇਂ ਪੰਜਾਬ ਦਾ ਹਿੱਸਾ ਹੀ ਸੀ, ਬੇਸ਼ੱਕ ਅੱਜ ਉਹ ਵੱਖਰਾ ਹੋ ਚੁੱਕਾ ਉੱਨੀ ਸੌ ਛਿਆਹਠ ਦੇ ਵਿੱਚ।
ਜੀ
ਹਰਿਆਣੇ ਦਾ ਭਾਵੇਂ ਉਹ ਗੈਰ ਸਿੱਖ ਹੋਵੇ, ਉਹ ਤੇ ਜਾਣਦਾ ਹੀ ਹੈ ਕਿ ਪੰਜਾਬੀ ਦਾ ਪਹਿਰਾਵਾ ਕੀ ਆ, ਤੇ ਪੰਜਾਬੀ ਨੂੰ ਹੀ ਖਾਲਿਸਤਾਨ ਦੇ ਨਾਲ ਨਾਲ ਜੋੜ ਕੇ ਇਸ ਵੀਰ ਸੁਖਵਿੰਦਰ ਸਿੰਘ ਦੀ ਕੁੱਟਮਾਰ ਕਰਨਾ, ਕੀ ਸਾਡੇ ਪਹਿਰਾਵੇ ਬਾਰੇ ਉਹਨਾਂ ਨੂੰ ਪਛਾਣ ਨਹੀਂ ਸੀ?
ਨਹੀਂ, ਜਾਣ ਪਹਿਚਾਣ ਤਾਂ ਹੈ ਆ, ਤਾਂ ਹੀ ਉਹ ਕਰਦੇ ਆ ਨਾ। ਜੇ ਪਹਿਚਾਣ ਨਾ ਹੋਵੇ ਤਾਂ ਉਹ ਇੱਦਾਂ ਥੋੜ੍ਹੀ ਕਰਨ। ਸ਼ਰਾਰਤੀ ਬੰਦੇ ਨੇ, ਵਿਰੋਧੀ ਬੰਦੇ ਨੇ ਜਿਹੜੇ ਇਹੋ ਜਿਹਾ ਕੁਝ ਕਰਦੇ ਆ, ਉਹ ਸ਼ਾਂਤਮਈ ਫਿਜ਼ਾ ਤੇ ਅੱਗ ਲਾਉਣਾ ਚਾਹੁੰਦੇ ਆ, ਉਹ ਤਾਂ ਹੀ ਤਾਂ ਇਹੋ ਜਿਹਾ ਕੁਛ ਕਰਦੇ ਆ, ਕਿਉਂਕਿ ਉਹਨਾਂ ਦਾ ਰੋਜੀ ਉਹਨਾਂ ਦੀ ਰੋਜੀ ਰੋਟੀ, ਉਹਨਾਂ ਦਾ ਤੋਰੀ ਫੁਲਕਾ, ਉਹਨਾਂ ਦਾ ਰੁਜ਼ਗਾਰ ਇਹਨਾਂ ਗੱਲਾਂ ਤੇ ਚੱਲਦਾ। ਉਹ ਨਫ਼ਰਤੀ ਅੱਗ ਫੈਲਾ ਕੇ ਜਿਹੜਾ ਹੈਗਾ ਆਪਣੀਆਂ ਰੋਟੀਆਂ ਸੇਕਣਾ ਚਾਹੁੰਦੇ ਆ। ਕੋਈ ਸਿਆਸੀ ਲੋਕ ਆ, ਕੁਝ ਜਿਹੜੇ ਇਸ ਤਰ੍ਹਾਂ ਦੇ ਸ਼ਰਾਰਤੀ ਲੋਕ ਆ, ਪਰ ਅਸੀਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ। ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ ਕਿ ਜੋ ਸਾਡਾ ਫਰਜ਼ ਬਣਦਾ। ਔਰ ਅਸੀਂ ਹਰਿਆਣੇ 'ਚ ਵੀ, ਪੰਜਾਬ ਦੇ ਵਿੱਚ ਵੀ, ਅਸੀਂ ਪੰਜਾਬ 'ਚ ਅੱਜ ਮੈਂ ਦਿਨੇ ਸੰਗਰੂਰ ਸੀਗਾ, ਪੰਜਾਬ ਸੀਗਾ, ਰਾਤ ਮੈਂ ਰੋਹਤਕ ਸੀਗਾ, ਕੱਲ੍ਹ ਦਿਨੇ ਮੈਂ ਕਰਨਾਲ ਸੀਗਾ। ਸੋ ਹਰ ਜਗ੍ਹਾ ਤੇ ਜਿੱਥੇ ਜੋ ਸੇਵਾਵਾਂ ਸੀ ਤਾਂ ਦੇਖੋ ਆ ਪਰਸੋਂ ਅਜੇ ਅਸੀਂ ਚਾਲੀਵਾਂ ਘੱਲੂਘਾਰਾ ਸ਼ਹੀਦੀ ਦਿਵਸ ਗੁਰਦੁਆਰਾ ਨਾਡਾ ਸਾਹਿਬ ਵਿਖੇ ਪੂਰਾ ਸਟੇਟ ਲੈਵਲ ਤੇ ਮਨਾਇਆ, ਦੁਨੀਆ 'ਚ ਲਾਈਵ ਗਿਆ, ਨੈਸ਼ਨਲ ਸੈਟੇਲਾਈਟ ਚੈਨਲਾਂ ਤੇ ਗਿਆ। ਅਸੀਂ ਜਥੇਦਾਰ ਕੌਂਕੇ ਸਾਹਿਬ ਦਾ ਦਿਨ ਮਨਾਇਆ। ਇਹ ਦਾਦੂਵਾਲ ਆਪਣੇ ਪੰਥਕ ਫਰਜ਼ ਜਿਹੜੇ ਉਹਨਾਂ ਨੂੰ ਚੰਗੀ ਤਰ੍ਹਾਂ ਪਛਾਣਦਾ। ਗੁਰੂ ਦੀ ਕਿਰਪਾ, ਮੇਰਾ ਪੰਥ ਮੇਰੇ ਨਾਲ ਆ, ਮੇਰੀ ਕੌਮ ਮੇਰੇ ਨਾਲ ਆ, ਔਰ ਮੈਂ ਪੰਥ ਦੀ ਕੌਮ ਦੀ ਗੱਲ ਨੂੰ ਹਰ ਪਲੇਟਫਾਰਮ ਦੇ ਉੱਤੇ, ਚਾਹੇ ਕਿਸੇ ਨਾਲ ਟੇਬਲ ਟਾਕ ਹੋਵੇ, ਚਾਹੇ ਧਰਨਾ ਮੁਜ਼ਾਹਰਾ ਹੋਵੇ, ਚਾਹੇ ਕਾਨੂੰਨੀ ਤਰੀਕਾ ਹੋਵੇ, ਹਰ ਪਲੇਟਫਾਰਮ ਦੇ ਉੱਤੇ ਆਪਣਾ ਫਰਜ਼ ਜਿਹੜਾ ਅਸੀਂ ਉਹ ਬਾਖੂਬੀ ਜਿਹੜਾ ਹੈਗਾ ਉਹ ਨਿਭਾ ਰਹੇ ਹਾਂ। ਔਰ ਇਹ ਜਿਹੜੀ ਸੁਖਵਿੰਦਰ ਸਿੰਘ ਦੇ ਨਾਲ ਘਟਨਾ ਵਾਪਰੀ ਹੈ, ਇਹਦੀ ਵੀ ਪੂਰੀ ਤਹਿਕੀਕਾਤ ਕਰਨ ਲਈ ਸਵੇਰੇ ਹੀ ਡਿਊਟੀਆਂ ਲਗਾ ਦਿੱਤੀਆਂ ਸੀਗੀਆਂ, ਆਥਣ ਤੱਕ ਇਹਦਾ ਅਸੀਂ ਰਿਜ਼ਲਟ ਜਿਹੜਾ ਹੈਗਾ ਉਹ ਲੈ ਲਵਾਂਗੇ।
ਦਾਦੂਵਾਲ ਸਾਹਿਬ, ਜਿਹੜਾ ਕੰਗਨਾ ਰਣੌਤ ਦਾ ਥੱਪੜ ਕਾਂਡ ਦਾ ਜੋ ਤੁਸੀਂ ਵੇਖਿਆ ਸੀ, ਉਹਦੇ ਬਾਰੇ ਕੁਲਵਿੰਦਰ ਕੌਰ ਦਾ ਬਿਆਨ ਅਜੇ ਤੱਕ ਨਹੀਂ ਆਇਆ, ਉਹਦੇ ਭਰਾ ਦਾ ਬਿਆਨ ਆ ਜਾਣਾ ਕਿ ਅਸੀਂ ਕੋਈ ਮਾਫੀ, ਕੀ ਲੱਗਦਾ ਇਹ ਘਟਨਾਵਾਂ ਪੰਜਾਬ ਦੇ ਵਿੱਚ ਜੇ ਆਪਾਂ ਚੋਣਾਂ ਤੋਂ ਬਾਅਦ ਦੀ ਗੱਲ ਕਰੀਏ, ਉਹ ਤੋਂ ਬਾਅਦ 'ਚ ਘਟਨਾਵਾਂ ਵਾਪਰੀਆਂ। ਤੁਸੀਂ ਦੋ ਸੀਟਾਂ ਦਾ ਜ਼ਿਕਰ ਕੀਤਾ, ਜੇ ਦੋ ਸੀਟਾਂ ਦੇ ਨਾਲ ਨਾਲ ਆਪਾਂ ਜ਼ਿਕਰ ਕਰੀਏ, ਅਕਾਲੀ ਦਲ ਨੇ ਤੀਸਰੀ ਸੀਟ ਵੀ ਜਿੱਤੀ ਹੈ, ਕਿਉਂਕਿ ਬਠਿੰਡਾ ਤੋਂ ਬੇਸ਼ੱਕ ਤੁਹਾਡਾ ਵੀ ਪੂਰਾ ਜ਼ੋਰ ਲੱਗਿਆ ਹੋਇਆ ਸੀ। ਜੇ ਆਪਾਂ ਬਾਕੀ ਧਿਰਾਂ ਦੀ ਵੀ ਗੱਲ ਕਰੀਏ, ਤੁਹਾਡੇ ਵੀ ਬਿਆਨ ਸੀ ਕਿ ਬਠਿੰਡਾ ਵਾਲੀ ਸੀਟ ਹਾਰ ਜਾਣੀ ਚਾਹੀਦੀ, ਪਰ ਅਕਾਲੀ ਦਲ ਵੱਲੋਂ ਜਿੱਤ ਲਈ ਜਾਂਦੀ ਆ। ਉਧਰਲੇ ਪਾਸੇ ਜੇ ਆਪਾਂ ਦੋ ਸੀਟਾਂ ਦੀ ਗੱਲ ਕਰੀਏ, ਭਾਈ ਅੰਮ੍ਰਿਤਪਾਲ ਸਿੰਘ ਜਿੱਤਣਾ ਤੇ ਭਾਈ ਮਲੋਆ ਜੀ ਦਾ, ਸਰਬਜੀਤ ਸਿੰਘ ਮਲੋਆ ਜਿੱਤਣਾ, ਵੈਸੇ ਸਿਆਸੀ ਫਿਜ਼ਾ 'ਚ ਕਿਵੇਂ ਵੇਖ ਰਹੇ ਹੋ ਤੁਸੀਂ?
ਦੇਖੋ, ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਨਹੀਂ ਜਿੱਤਿਆ, ਸ਼੍ਰੋਮਣੀ ਅਕਾਲੀ ਦਲ ਤਾਂ ਹਰਾਤਾ ਪੰਜਾਬ ਦੇ ਵਿੱਚ ਸਾਰਾ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਨੇ, ਸੁਖਬੀਰ ਸਿੰਘ ਬਾਦਲ ਨੇ। ਇਹ ਤਾਂ ਬਾਦਲ ਪਰਿਵਾਰ ਜਿਤਾਇਆ, ਉਹਨਾਂ ਨੇ ਸਾਰੀ ਤਾਕਤ ਬਠਿੰਡੇ ਝੋਕ ਦਿੱਤੀ। ਹਰ ਜਿਹੜਾ ਸਹੀ ਗਲਤ ਤਰੀਕਾ ਉਹਨਾਂ ਨੇ ਉੱਥੇ ਅਪਣਾਇਆ ਤੇ ਤਾਂ ਕਰਕੇ ਉਹਨਾਂ ਨੇ ਜਿਹੜਾ ਹੈਗਾ। ਬਾਕੀ ਰਹੀ ਸਾਡੇ ਪੰਥਕ ਆਗੂਆਂ ਦੀ ਮਿਹਰਬਾਨੀ ਹੋ ਗਈ, ਸਰਦਾਰ ਮਾਨ ਸਾਹਿਬ ਨੇ ਲੱਖੇ ਸਿਧਾਣੇ ਨੂੰ ਸਮਰਥਨ ਦੇ ਦਿੱਤਾ ਤੇ ਲੱਖਾ ਸਿਧਾਣਾ ਉੱਥੇ ਪੰਥਕ ਉਮੀਦਵਾਰ ਉਹਨਾਂ ਨੇ ਬਣਾਤਾ। ਜਿੰਨੀ ਵੋਟ ਲੱਖੇ ਸਿਧਾਣੇ ਨੂੰ ਪਈ ਆ, ਜੇ ਲੱਖਾ ਸਿਧਾਣਾ ਉੱਥੇ ਨਾ ਖੜਾ ਹੁੰਦਾ, ਉਹ ਸਾਰੀ ਵੋਟ ਬਾਦਲਾਂ ਦੇ ਖਿਲਾਫ ਸੀ ਨਾ, ਉਹ ਜਿੱਤਣ ਵਾਲੇ ਉਮੀਦਵਾਰ ਨੂੰ ਪੈ ਜਾਂਦੀ, ਬਾਦਲ ਹਾਰ ਜਾਣੇ ਸੀਗੇ। ਉਦੋਂ ਅੱਧੀ ਵੋਟ ਵੀ ਜਿਹੜੀ ਅੱਧੀ ਵੋਟ ਵੀ ਪੈ ਜਾਂਦੀ, ਜਿਹੜੀ ਲੱਖੇ ਸਿਧਾਣੇ ਨੂੰ ਵੋਟ ਪਈ, ਉਦੋਂ ਅੱਧੀ ਵੋਟ ਦੇ ਨਾਲ ਵੀ ਬੀਬੀ ਹਰਸਿਮਰਤ ਕੌਰ ਹਾਰਦੀ ਸੀ।
ਕੀ ਲੱਗਦਾ ਸੀ ਜੀ?
ਪਰ ਇਹ ਸਾਡਿਆਂ ਦੀ ਵੀ ਮਿਹਰਬਾਨੀ ਹੋਈ ਆ, ਸਾਡੇ ਆਪਣਾ ਪ੍ਰੈਸਟ ਇਸ਼ੂ, ਸਾਡੇ ਆਪਣੇ ਜਿਹੜੇ ਆ ਨਹੀਂ ਛੱਡਦੇ ਆਪਣੀਆਂ ਜਿਹੜੀਆਂ ਹੈਗੀਆਂ, ਮੈਂ ਸਮਝਦਾ ਵਾਂ ਕਿ ਉਹਨਾਂ ਨੂੰ ਵੀ ਅੱਜ ਆਪਣੀਆਂ ਜਿਹੜੀਆਂ ਹੈਗੀਆਂ ਗਲਤੀਆਂ ਉਹਦਾ ਸੁਧਾਰਨਾ ਚਾਹੀਦਾ, ਝਾਤ ਮਾਰਨੀ ਚਾਹੀਦੀ ਹੈ।
ਤੁਹਾਡੀ ਮੈਂ ਗੱਲ ਰੋਕਦਾ, ਕੀ ਲੱਗਦਾ ਤੁਹਾਨੂੰ ਕਿ ਜੇ ਕੀ ਲੱਗਦਾ ਸੀ ਉਦੋਂ ਕਾਂਗਰਸ ਜਿੱਤਣੀ ਚਾਹੀਦੀ ਸੀ ਜਾਂ ਬੀਜੇਪੀ ਜਿੱਤਣੀ ਚਾਹੀਦੀ? ਤੁਸੀਂ ਕਿਵੇਂ ਵੇਖਦੇ ਆ ਜੇ ਆਪਾਂ
ਨਹੀਂ, ਉੱਥੇ ਜਿੱਤਣ ਵਾਲਾ ਉਮੀਦਵਾਰ ਕੌਣ? ਦੂਜੇ ਨੰਬਰ ਤੇ ਜਿਹੜਾ ਆਇਆ ਉਹਨੂੰ ਹੀ ਵੋਟਾਂ ਪੈਣੀਆਂ ਸੀਗੀਆਂ। ਅਸੀਂ ਤਾਂ ਕਿਹਾ ਸੀ ਇੱਕ ਵਾਰੀ ਕਿਸੇ ਨੂੰ ਵੀ, ਚਾਹੇ ਕਾਲੇ ਚੋਰ ਨੂੰ ਹਰਾ ਦਿਓ ਭਾਵੇਂ, ਇੱਕ ਵਾਰੀ ਕਾਲੇ ਚੋਰ ਨੂੰ ਜਿਤਾ ਦਿਓ ਭਾਵੇਂ, ਪਰ ਇੱਕ ਵਾਰੀ ਬਾਦਲ ਪਰਿਵਾਰ ਹਰਾਓ, ਕਿਉਂਕਿ ਬਾਦਲ ਪਰਿਵਾਰ ਹਾਰਦਾ ਤਾਂ ਪੰਥਕ ਸੰਸਥਾਵਾਂ ਬਚਦੀਆਂ ਨੇ।
ਜਿਤਾ ਦਿਓ,
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਕਮੇਟੀ ਸਰਜੀਤ ਹੁੰਦੀ ਜੇ ਬਾਦਲ ਪਰਿਵਾਰ ਘਰੇ ਜਾ ਕੇ ਬਹਿ ਜਾਂਦਾ ਤਾਂ। ਅੱਜ ਕਿੰਨੀ ਬਾਦਲ ਦਲ ਦੇ ਵਿੱਚ ਕਿੰਨੀ ਬਗਾਵਤ ਆ ਦੇਖੋ ਹੋ ਰਹੀ ਆ। ਦਸ ਕੈਂਡੀਡੇਟਾਂ ਦੀਆਂ ਪੰਜਾਬ ਚੋਂ ਜ਼ਮਾਨਤਾਂ ਜ਼ਬਤ ਹੋਣੀਆਂ ਅਕਾਲੀ ਦਲ ਦੀਆਂ, ਕਿਤੇ ਛੋਟੀ ਜਿਹੀ ਗੱਲ ਆ? ਤੇਰਾਂ ਦੇ ਵਿੱਚੋਂ ਦਸ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ। ਸ਼੍ਰੋਮਣੀ ਅਕਾਲੀ ਦਲ ਤਾਂ ਹਾਰ ਗਿਆ, ਹਰਾਤਾ ਬਾਦਲ ਪਰਿਵਾਰ ਨੇ। ਆਪਣੀ ਨੂੰਹ ਜਿਤਾਈ ਆ ਉਹਨਾਂ ਨੇ, ਆਪਣੀ ਘਾਹ ਜਿਹੜੀ ਹੈਗੀ ਆ ਘਰ ਵਾਲੀ ਜਿਤਾਈ ਆ ਸੁਖਬੀਰ ਸਿੰਘ ਬਾਦਲ ਨੇ, ਹਰ ਸਹੀ ਗਲਤ ਤਰੀਕਾ ਅਪਣਾ ਕੇ। ਤੇ ਉਹ ਦੂਜੀ ਸਾਡਿਆਂ ਦੀ ਜਿਹੜੀ ਮਿਹਰਬਾਨੀ ਮੈਂ ਦੱਸ ਰਿਹਾ ਤੁਹਾਨੂੰ, ਅੱਧੀਆਂ ਵੋਟਾਂ ਦੇ ਨਾਲ ਵੀ ਉਹ ਹਾਰਦੀ ਸੀ ਜਿੰਨੀਆਂ ਲੱਖੇ ਸਿਧਾਣੇ ਨੂੰ ਪਈਆਂ। ਕੀ ਲੈਣਾ ਸੀ ਉੱਥੇ ਜਾ ਕੇ ਖੜੇ ਹੋ ਕੇ, ਜਦੋਂ ਪਤਾ ਵਾ ਕਿ ਨਹੀਂ ਇਹਨਾਂ ਨੂੰ ਇੱਕ ਵਾਰੀ ਤੋਰ ਕੇ ਤੇ ਅਸੀਂ ਕੋਈ ਪੰਥਕ ਪਿੜ ਦਾ ਮੁਹਾਜ਼ ਬੰਨੀਏ, ਕੋਈ ਸੰਸਥਾਵਾਂ ਸਾਡੀਆਂ ਬਚਣ। ਜੇ ਜਿੰਨਾ ਚਿਰ ਬਾਦਲ ਪਰਿਵਾਰ ਸਾਡੇ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੇ ਕਾਬਜ਼ ਆ, ਓਨਾ ਚਿਰ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਕਮੇਟੀ ਸਰਵਾਈਵ ਹੀ ਨਹੀਂ ਹੋ ਸਕਦੀ। ਓਨਾ ਚਿਰ ਇਸੇ ਤਰ੍ਹਾਂ ਨਿਘਾਰ ਵੱਲ ਜਾਊਗੀ ਜਿਸ ਤਰ੍ਹਾਂ ਜਾ ਰਹੀ ਆ। ਸੋ ਇਸੇ ਤਰੀਕੇ ਦੇ ਨਾਲ ਮੈਂ ਕਹਿਣਾ ਚਾਹੁੰਦਾ ਵਾਂ ਕਿ ਦੇਖੋ, ਅਕਾਲੀ ਦਲ ਜਿਹੜਾ ਹੈਗਾ ਉਹਨੂੰ ਬਚਾਉਣਾ ਬੜਾ ਜ਼ਰੂਰੀ ਹੈ, ਸ਼੍ਰੋਮਣੀ ਕਮੇਟੀ ਨੂੰ ਬਚਾਉਣਾ ਜ਼ਰੂਰੀ ਹੈ, ਪਰ ਉਹ ਪਰ ਉਹਦੇ ਲਈ ਬਾਦਲ ਪਰਿਵਾਰ ਨੂੰ ਘਰੇ ਬਿਠਾਉਣਾ ਪਊਗਾ।
ਕਿ ਕਿਵੇਂ ਬਚਾਇਆ ਜਾ ਸਕਦਾ, ਕਿਵੇਂ ਵੇਖਦੇ ਹੋ?
ਅਸੀਂ ਸ਼੍ਰੋਮਣੀ ਅਕਾਲੀ ਦਲ ਸਰਵਾਈਵ ਚਾਹੁੰਦੇ ਹਾਂ।
ਤੇ ਫਿਰ ਕੌਣ ਆਊਗਾ ਅਕਾਲੀ ਦਲ ਵਾਸਤੇ?
ਅਸੀਂ ਸ਼੍ਰੋ ਕੋਈ ਵੀ ਦੇਖੋ ਕੀ ਹੈ, ਬਾਦਲਾਂ ਤੋਂ ਨਹੀਂ, ਬਾਦਲਾਂ ਤੋਂ ਬਿਨਾਂ ਕੋਈ ਲੀਡਰ ਹੀ ਨਹੀਂ ਹੈਗਾ।
ਅਕਾਲੀ ਦਲ ਵਾਸਤੇ ਕੌਣ ਅੱਗੇ ਆ ਸਕਦਾ? ਜੇ ਆਪਾਂ ਅਕਾਲੀ ਦਲ ਅੰਮ੍ਰਿਤਸਰ ਦਾ ਤੁਸੀਂ ਕਿਹਾ,
ਮੈਨੂੰ ਦੱਸੋ ਕੌਮ ਦੇ ਅੰਦਰ ਕੀ ਬਾਦਲ ਹੀ ਲੀਡਰ ਬਣ ਗਏ?
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅੱਜ ਵੀ ਚੰਗੇ ਬੰਦੇ ਬੈਠੇ ਆ, ਉਹ ਸ਼੍ਰੋਮਣੀ ਅਕਾਲੀ ਬਾਕੀ ਸੰਘਰਸ਼ ਦੇ ਵਿੱਚੋਂ ਹੀ ਲੀਡਰ ਨਿਕਲਦੇ ਆ। ਸ਼੍ਰੋਮਣੀ ਅਕਾਲੀ ਦਲ 'ਚ ਸਮੇਂ-ਸਮੇਂ ਕਿੱਡੇ ਵਧੀਆ ਲੀਡਰ ਰਹੇ ਆ, ਹੁਣ ਵੀ ਉਹਦੇ 'ਚੋਂ ਪੈਦਾ ਨਵੇਂ ਨਿਕਲ ਸਕਦੇ ਆ, ਨੌਜਵਾਨ ਨਿਕਲ ਸਕਦੇ ਆ, ਕੋਈ ਹੰਢੇ ਹੋਏ ਨਿਕਲ ਸਕਦੇ, ਪਰ ਜੇ ਬਾਦਲ ਹਟਣ ਤੇ ਤਾਂ ਹੀ ਨਿਕਲੇ ਨਾ ਕੋਈ।
ਕੋਈ ਲੱਗਦਾ ਤੁਹਾਨੂੰ ਵੀਹ ਸੌ ਸਤਾਈ ਦੀ ਕੋਈ ਸਿੱਖ ਸਿਆਸਤ ਦੇ ਵਿੱਚ ਕੁਝ ਵੱਖਰਾ ਆ ਸਕਦਾ?
ਬਾਦਲ ਹਟ
ਤੁਹਾਨੂੰ ਕੀ ਲੱਗਦਾ ਇਸ ਬਾਰੇ?
ਨਹੀਂ, ਇਹ ਤਾਂ ਹੁਣ ਜਿਹੜੀ ਪੰਥਕ ਸਿਆਸਤ ਆ ਬਾਦਲ ਪਰਿਵਾਰ, ਬਾਦਲ ਅਕਾਲੀ ਦਲ ਤੋਂ ਪਰੇ ਆ ਰਹੀ ਆ। ਹੁਣ ਦੇਖੋ ਪੰਜ ਬਾਈ ਇਲੈਕਸ਼ਨਾਂ ਆਉਣੀਆਂ ਨੇ, ਇੱਕ ਤਾਂ ਆਈ ਗਈ ਲੁਧਿਆਣਾ ਜਲੰਧਰ ਦੀ, ਪਰ ਉਹ ਤਾਂ ਚਲੋ ਸ਼ਹਿਰੀ ਆ ਫਿਰ ਵੀ, ਪਰ ਜਿਹੜੀਆਂ ਪੇਂਡੂ ਨੇ ਜਿਸ ਤਰ੍ਹਾਂ ਗਿੱਦੜਬਾਹਾ, ਹੋਰਾ ਬਰਨਾਲਾ ਆ, ਇੱਥੇ ਤੁਸੀਂ ਦੇਖਣਾ ਆਉਣ ਵਾਲੇ ਦਿਨਾਂ 'ਚ ਸਮੀਕਰਨ ਬਦਲਣਗੇ।
ਜਲੰਧਰ ਦੀ, ਹਾਂਜੀ,
ਪੰਜਾਬ ਦੇ ਲੋਕ ਜਿਹੜੇ ਆ ਪੰਥਕ ਕਰਵਟ ਲੈ ਰਹੇ ਆ, ਉਹਨਾਂ ਦੇਖ ਲਿਆ, ਉਹਨਾਂ ਕਾਂਗਰਸ ਵੀ ਦੇਖ ਲਈ, ਉਹਨਾਂ ਅਕਾਲੀ ਵੀ ਦੇਖ ਲਏ, ਉਹਨਾਂ ਨੇ ਜਿਹੜੇ ਪੰਥਕ ਅਖੌਤੀ ਇਹ ਵੀ ਦੇਖ ਲਿਆ ਸਾਰੇ ਜਿਹੜੇ ਰਵਾਇਤੀ ਅਕਾਲੀ ਆ। ਤਾਂ ਹੁਣ ਉਹਨਾਂ ਨੇ ਜਿਹੜੀ ਪੰਥਕ ਪਿੜ ਦੇ ਵਿੱਚ ਕਰਵਟ ਲਈ ਆ, ਆਉਣ ਵਾਲੇ ਸਮੇਂ 'ਚ ਤੁਹਾਨੂੰ ਇਹਦਾ ਰਿਜ਼ਲਟ ਜਿਹੜਾ ਮੈਂ ਕਿਹਾ ਸੀਗਾ ਰੋਡੇ ਪਿੰਡ ਦੋ ਜੂਨ ਨੂੰ ਸੰਤ ਭਿੰਡਰਾਂ ਵਾਲਿਆਂ ਦੇ ਜਨਮ ਦਿਨ ਤੇ, ਮੈਂ ਕਿਹਾ ਜੇ ਇੱਕ ਕਲਾਕਾਰ ਸੀ ਐਮ ਬਣਾ ਸਕਦੇ ਹੋ ਤੇ ਇੱਕ ਗੋਲ ਦਮਾਲੇ ਵਾਲਾ ਐਮ ਪੀ, ਐਮ ਐਲ ਏ ਜਾਂ ਸੀ ਐਮ ਕਿਉਂ ਨਹੀਂ ਬਣਾ ਸਕਦੇ? ਤੇ ਪੰਜਾਬ ਦੇ ਲੋਕਾਂ ਦੇਖੋ ਹੁਣ ਤੁਸੀਂ ਖਡੂਰ ਸਾਹਿਬ ਇੱਕ ਚੋਲੇ ਵਾਲਾ, ਗੋਲ ਦਮਾਲੇ ਵਾਲਾ, ਬਾਣੇ ਵਾਲਾ ਜਿਹੜਾ ਸੀਗਾ ਉਹ ਐਮ ਪੀ ਬਣਾਤਾ। ਆਉਣ ਵਾਲੇ ਸਮੇਂ ਗੁਰੂ ਕਿਰਪਾ ਕਰੇ ਕੋਈ ਨਿਹੰਗ ਸਿੰਘ ਫਰਲੇ ਵਾਲਾ ਤਿਆਰ ਬਰ ਤਿਆਰ ਗੁਰੂ ਗ੍ਰੰਥ ਪੰਥ ਦੀ ਗੱਲ ਕਰਨ ਵਾਲਾ ਕੋਈ ਸੀ ਐਮ ਵੀ ਬਣ ਸਕਦਾ। ਜੇ ਜੋਗੀ ਸਭ ਤੋਂ ਵੱਡੀ ਸਟੇਟ ਜਿਹੜੀ ਇੰਡੀਆ ਦੀ ਆਪਣੇ ਯੂਪੀ ਦੀ, ਉਹਦਾ ਸਨਾਤਨੀ ਬਾਣੇ ਵਾਲਾ ਜਿਹੜਾ ਹੈਗਾ ਜੋਗੀ ਆਪਣਾ ਆਦਿੱਤਿਆਨਾਥ ਮੁੱਖ ਮੰਤਰੀ ਬਣ ਸਕਦਾ।
ਯੂਪੀ ਹੈ, ਉੱਥੇ ਮੁੱਖ ਮੰਤਰੀ ਬਣ ਸਕਦਾ।
ਸੰਸਦ 'ਚ ਹੋਰ ਕਿੰਨੇ ਐਮਪੀ ਜਿਹੜੇ ਆ ਜੋਗੀ ਭੇਸ 'ਚ, ਸਨਾਤਨੀ ਭੇਸ 'ਚ ਬਣ ਸਕਦੇ ਆ, ਤੇ ਸਾਡੇ ਤਿਆਰ ਬਰ ਤਿਆਰ ਬਾਣੀ ਬਾਣੇ ਦੇ ਧਾਰਨੀ ਸਿੰਘ ਐਮਪੀ, ਐਮਐਲਏ ਜਾਂ ਸੀਐਮ ਕਿਉਂ ਨਹੀਂ ਬਣ ਸਕਦੇ? ਇਹ ਆਉਣ ਵਾਲੇ ਸਮੇਂ 'ਚ ਵਰਤਾਰਾ ਹੁਣ ਗੁਰੂ ਦੀ ਕਲਾ ਜਿਹੜੀ ਆ ਨਾ ਉਹ ਵਰਤੇਗੀ। ਜਿਵੇਂ ਭਾਈ ਦੀਪ ਸਿੱਧੂ ਵੀ ਕਹਿੰਦਾ ਸੀ ਨਾ ਗੁਰੂ ਦੀ ਕਲਾ ਵਰਤਦੀ ਆ, ਸਾਡੇ ਪੰਥਕ ਆਗੂ ਵੀ ਕਹਿੰਦੇ, ਅਸੀਂ ਵੀ ਹਮੇਸ਼ਾ ਕਿਹਾ ਕਿ ਗੁਰੂ ਦੀ ਕਲਾ ਵਰਤਦੀ ਆ। ਜਦੋਂ ਉਦੋਂ ਬਚਿੱਤਰ ਸਿੰਘ ਹਾਥੀ ਦਾ ਮੁਕਾਬਲਾ ਕਰਦਾ ਨਾਗਨੀ ਮਾਰ ਕੇ, ਸੋ ਇਸੇ ਤਰ੍ਹਾਂ ਇਹ ਗੁਰੂ ਦੀ ਕਲਾ ਵਰਤ ਰਹੀ ਆ, ਪੰਥ ਕਰਵਟ ਲੈ ਰਿਹਾ, ਪੰਜਾਬ ਕਰਵਟ ਲੈ ਰਿਹਾ, ਉਹਨੂੰ ਚੰਗੇ ਮਾੜੇ ਦੀ ਪਰਖ ਹੋ ਰਹੀ ਆ।
ਮੁੱਖ ਬਿਲਕੁਲ।
ਆਉਣ ਵਾਲੇ ਸਮੇਂ 'ਚ ਤੁਸੀਂ ਇਹਦਾ ਰਿਜ਼ਲਟ ਦੇਖੋਗੇ, ਖਾਲਸੇ ਕੇ ਬੋਲਬਾਲੇ ਹੋਣਗੇ, ਰਾਜ ਕਰੇਗਾ ਖਾਲਸਾ ਵਾਲੀ ਗੱਲ ਜਿਹੜੀ ਅੱਗੇ ਤੁਰੂਗੀ।
ਦਾਦੂਵਾਲ ਸਾਹਿਬ, ਲੁਧਿਆਣੇ ਸੀਟ ਤੋਂ ਰਵਨੀਤ ਸਿੰਘ ਬਿੱਟੂ ਹਾਰ ਜਾਂਦੇ ਆ ਤਾਂ ਕੇਂਦਰ ਵੱਲੋਂ ਉਹਨਾਂ ਨੂੰ ਮੰਤਰੀ ਲਾ ਦਿੱਤਾ ਜਾਂਦਾ, ਕਿਵੇਂ ਵੇਖਦੇ ਹੋ ਇਸ ਚੀਜ਼ ਨੂੰ?
ਦੇਖੋ ਕੇਂਦਰ ਕੇਂਦਰ ਦੀਆਂ ਆਪਣੀਆਂ ਨੀਤੀਆਂ ਨੇ, ਉਹਨਾਂ ਨੇ ਹਮੇਸ਼ਾ ਜਿਹੜਾ ਆਪਣੇ ਤਰੀਕੇ ਨਾਲ ਚੱਲਣਾ। ਹਰੇਕ ਪਾਰਟੀ ਦੀ ਆਪਣੀ ਆਈਡੀਓਲੋਜੀ ਹੈ, ਚਾਹੇ ਕਾਂਗਰਸ ਆ, ਚਾਹੇ ਬੀਜੇਪੀ ਆ, ਚਾਹੇ ਆਮ ਪਾਰਟੀ ਆ।
ਨਹੀਂ, ਤੁਸੀਂ ਉਹਨੂੰ ਚੰਗਾ ਸਮਝਦੇ ਹੋ ਜਾਂ ਦਾਦੂਵਾਲ ਸਾਹਿਬ ਚੰਗਾ ਮੰਨ?
ਨਹੀਂ, ਇਹ ਤਾਂ ਮਾੜੀ ਗੱਲ ਆ, ਚੰਗੀ ਕਿੱਥੇ, ਚੰਗੀ ਕਿਉਂ ਕਹਾਂਗੇ ਇਸ ਨੂੰ?
ਹਾਂ,
ਜਿਸ ਦੇ ਰਵਨੀਤ ਬਿੱਟੂ ਜਿਹੜਾ ਸਿੱਖਾਂ ਖਿਲਾਫ ਵੀ ਨਫ਼ਰਤੀ ਗੱਲ ਕਰਦਾ, ਜਿਹਦੇ ਦਾਦੇ ਨੇ ਸਿੱਖਾਂ ਦਾ ਕਤਲੇਆਮ ਕੀਤਾ, ਇਹਨੂੰ ਚੰਗਾ ਕਿਵੇਂ ਕਹਿ ਸਕਦੇ ਹਾਂ ਅਸੀਂ? ਹੋਰ ਸਿੱਖ ਬੜੇ ਹੈਗੇ ਸੀ ਬੀਜੇਪੀ ਦੇ ਵਿੱਚ ਪੰਜਾਬ ਦੇ ਅੰਦਰ, ਉਹਨਾਂ ਨੂੰ ਬਣਾ ਸਕਦੇ।
ਪਰ ਉਹਨਾਂ ਦਾ ਆਉਂਦਿਆਂ ਸਾਰ ਹੀ ਬਿਆਨ ਦੇਣਾ ਕਿ ਰਾਜੋਆਣਾ, ਭਾਈ ਰਾਜੋਆਣਾ ਦੇ ਮਸਲੇ ਦੇ ਉੱਤੇ ਥੋੜਾ ਜਿਹਾ ਕਰਵਟ ਬਦਲੀ ਹੋਈ ਹੈ ਇਸ ਟਾਈਮ ਤੇ ਉੱਤੇ ਰਵਨੀਤ ਸਿੰਘ ਬਿੱਟੂ ਨੇ, ਇਹਨੂੰ ਕਿਵੇਂ ਵੇਖ ਰਹੇ ਹੋ ਤੁਸੀਂ?
ਹੋ ਸਕਦਾ ਹੋ ਸਕਦਾ ਕੇਂਦਰ ਸਰਕਾਰ ਨੇ ਕਿਹਾ ਹੋਵੇ ਵੀ ਭਾਈ ਤੂੰ ਸਿੱਖਾਂ ਪ੍ਰਤੀ ਆਪਣਾ ਰਵੱਈਆ ਥੋੜਾ ਬਦਲ, ਤੈਨੂੰ ਜੇ ਅਸੀਂ ਲਾਇਆ ਵਾ ਤੇ ਤੂੰ, ਕਿਉਂਕਿ ਅਸੀਂ ਸਿੱਖ ਬੰਦੀਆਂ ਨੂੰ ਰਿਹਾ ਕਰਨਾ ਚਾਹੁੰਦੇ ਆ ਜਾਂ ਸਾਡੀ ਕੋਈ ਇਸ ਤਰ੍ਹਾਂ ਦੀ ਸਟ੍ਰੈਟਜੀ ਬਣ ਰਹੀ ਆ। ਹੋ ਸਕਦਾ ਕੇਂਦਰ ਸਰਕਾਰ ਨੇ ਕਿਹਾ ਹੋਵੇ, ਕਿਉਂਕਿ ਪਿਛਲੇ ਸਮੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੇਲੇ ਕਈ ਸਾਡੇ ਬੰਦੀ ਸਿੰਘ ਰਿਹਾ ਵੀ ਹੋਏ ਆ, ਕਈਆਂ ਦੀ ਜੇਲ੍ਹ ਤਬਦੀਲੀ ਹੋਈ ਆ, ਕਈਆਂ ਦੀਆਂ ਪਰੋਲਾਂ ਹੋਈਆਂ ਨੇ।
ਘੂਰੀ ਲੱਗਦੀ ਤੁਹਾਨੂੰ ਇਹ?
ਬਾਕੀ ਮਸਲੇ ਅਜੇ ਪੈਂਡਿੰਗ ਆ। ਗੁਰਦੁਆਰਾ ਗਿਆਨ ਗੋਦੜੀ ਆ, ਮੰਗੂ ਮੱਠ ਆ, ਡਾਂਗਮਾਰ ਸਾਹਿਬ ਆ, ਬੰਦੀ ਸਿੰਘਾਂ ਦਾ ਮਸਲਾ, ਜਲਾਵਤਨੀ ਸਿੱਖਾਂ ਦਾ ਮਸਲਾ ਵਾ। ਮੈਂ ਤਾਂ ਕੱਲ੍ਹ ਐਲਾਨ ਕੀਤਾ ਵਾ ਪਰਸੋਂ ਆਪਣਾ ਕੱਲ੍ਹ ਹੀ ਕਰਨਾਲ ਸਮਾਗਮ ਸੀ, ਸ਼ਹੀਦੀ ਸਮਾਗਮ, ਵੀ ਅਸੀਂ ਆਉਣ ਵਾਲੇ ਸਮੇਂ 'ਚ ਹਰਿਆਣੇ 'ਚ ਇੱਕ ਵੱਡਾ ਸਿੱਖਾਂ ਦਾ ਇਕੱਠ ਕਰਕੇ ਅਸੀਂ ਪ੍ਰਾਈਮ ਮਿਨਿਸਟਰ ਨੂੰ ਉੱਥੇ ਬੁਲਾਵਾਂਗੇ ਤੇ ਬੁਲਾ ਕੇ ਜਿਹੜੇ ਸਿੱਖ ਮਸਲੇ ਆ ਸਾਡੇ ਲਟਕਦੇ ਆ ਰਹੇ, ਉਹਨਾਂ ਦੀ ਸਾਰਿਆਂ ਦੀ ਲਿਸਟ ਦਿਆਂਗੇ ਤੇ ਹੱਲ ਕਰਾਉਣ ਦਾ ਯਤਨ ਕਰਾਂਗੇ ਕਿ ਤੁਸੀਂ ਤੀਜੀ ਵਾਰ ਪੀਐਮ ਬਣੇ ਆ, ਇਹਦੇ 'ਚ ਸਾਰੇ ਦੇਸ਼ ਦੇ ਲੋਕਾਂ ਦਾ, ਸਾਰੇ ਭਾਈਚਾਰਿਆਂ ਦਾ ਯੋਗਦਾਨ ਆ ਤੇ ਜਿਹੜਾ ਸਾਡੇ ਸਿੱਖਾਂ ਦਾ ਜਿਹੜਾ ਸਿੱਖਾਂ ਦੇ ਮਸਲੇ ਲਟਕਦੇ ਆ ਰਹੇ ਆ, ਇਹਨਾਂ ਮਸਲਿਆਂ ਨੂੰ ਹੱਲ ਕਰੋ। ਕਿਉਂਕਿ ਟੇਬਲ ਟਾਕ ਕਰਨੀ, ਗੱਲਬਾਤ ਕਰਨੀ, ਜਿਹੜੇ ਰਾਜ ਭਾਗ ਕਰ ਰਹੇ ਆ, ਜਿਹਨਾਂ ਰਾਜ ਭਾਗ ਤੇ ਬੈਠੇ ਉਹਨਾਂ ਨਾਲ ਗੱਲ। ਅਸੀਂ ਤਾਂ ਆਪਣੇ ਜਿਹੜੇ ਸਾਡੇ ਐਮਪੀ ਜਿੱਤੇ ਆ ਦੋ ਫਰੀਦਕੋਟ ਤੋਂ ਤੇ ਖਡੂਰ ਸਾਹਿਬ ਤੋਂ, ਅਸੀਂ ਉਹਨਾਂ ਲਈ ਵੀ ਕਹਿ ਰਹੇ ਕਿ ਜਲਦੀ ਭਾਈ ਅੰਮ੍ਰਿਤਪਾਲ ਨੂੰ ਰਿਹਾ ਕੀਤਾ ਜਾਵੇ ਤੇ ਉਹ ਵੀ ਪਾਰਲੀਮੈਂਟ 'ਚ ਜਾ ਕੇ ਆਪਣੀ ਕੌਮ ਦੀ, ਪੰਥ ਦੀ ਗੱਲ ਜਿਹੜੀ ਆ ਉਹ ਰੱਖਣ।
ਦਾਦੂਵਾਲ ਸਾਹਿਬ, ਇੱਕ ਸਿੰਘ ਸਾਹਿਬ ਦਾ ਬਿਆਨ ਸੀ ਕਿ ਇਹਨਾਂ ਦਿਨਾਂ ਦੇ ਵਿੱਚ ਸ਼ਹੀਦੀ ਦਿਹਾੜੇ ਚੱਲ ਰਹੇ ਆ ਤੇ ਆਪਾਂ ਕੋਈ ਵੀ ਜਸ਼ਨ ਨਹੀਂ ਮਨਾਏ ਜਾਣਗੇ, ਪਰ ਜਿੱਤਣ ਤੋਂ ਬਾਅਦ ਚ ਮਨਜਿੰਦਰ ਸਿੰਘ ਸਿਰਸਾ ਵੀ ਢੋਲ ਵਜਾਉਂਦੇ ਹੋਏ ਦਿਖਦੇ ਆ। ਤੇ ਜੇ ਆਪਾਂ ਦੂਜੇ ਪਾਸੇ ਗੱਲ ਕਰੀਏ ਤੇ ਰਵਨੀਤ ਬਿੱਟੂ ਦੀ ਗੱਲ ਕਰੀਏ ਤੇ ਜਾਂ ਇੱਕ ਜਿਹੜੀ ਤਸਵੀਰਾਂ ਵਾਇਰਲ ਹੋਈਆਂ ਵਾ ਉਧਰਲੇ ਪਾਸੇ ਦਿੱਲੀ ਕਮੇਟੀ ਦੇ ਪ੍ਰਧਾਨ ਸਾਹਿਬ ਦੀਆਂ, ਉਹਨਾਂ ਤਸਵੀਰਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ ਤੇ ਮਨਜਿੰਦਰ ਸਿੰਘ ਸਿਰਸਾ ਦੀਆਂ ਭੰਗੜਾ ਪਾਉਂਦਿਆਂ ਦੀਆਂ?
ਦੇਖੋ, ਮੈਂ ਇੱਕ ਗੱਲ ਸੋਸ਼ਲ ਮੀਡੀਆ ਤੇ ਮੈਂ ਇੱਕ ਗੱਲ ਤੇ ਨਾ ਸੋਸ਼ਲ ਮੀਡੀਆ ਤੇ ਬਹੁਤ ਕੁਝ ਵਾਇਰਲ ਹੁੰਦਾ ਵਾ ਜਿਹੜਾ ਸਹੀ ਨਹੀਂ, ਗਲਤ ਵੀ ਹੁੰਦਾ ਵਾ, ਨਿੰਨਿਆਨਵੇਂ ਪਰਸੈਂਟ ਫੇਕ ਹੁੰਦਾ ਵਾ।
ਹੂੰ ਹੂੰ
ਜੇਕਰ ਇਹ ਸਹੀ ਆ ਤਾਂ ਮੈਂ ਇਹਨੂੰ ਗਲਤ ਗਿਣਦਾ ਵਾ, ਪਰ ਇਹ ਬਹੁਤ ਕੁਝ ਐਡਿਟ ਕਰਕੇ ਵੀ ਪਰੋਸਿਆ ਜਾਂਦਾ ਵਾ। ਸਾਡੀ ਕੱਲ੍ਹ ਦੀ ਪਰਸੋਂ ਦੀ ਗੱਲ ਆ, ਪਰਸੋਂ ਮੈਂ ਕਿਤੇ ਦੋ ਸ਼ਬਦ ਬੋਲਿਆ, ਸਾਡਾ ਪ੍ਰਧਾਨ ਨਹੀਂ ਉੱਥੇ ਪਹੁੰਚ ਸਕਿਆ ਸੀ, ਉਹਦੇ ਕੋਈ ਮਰਗ ਹੋ ਗਈ ਸੀਗੀ ਨਾਨਕੇ ਪਰਿਵਾਰ 'ਚ, ਤੇ ਮੈਂ ਉਹਦੀ ਹਾਜ਼ਰੀ ਲਵਾਤੀ ਤੇ ਆਥਣ ਨੂੰ ਪਾਤਾ, ਦੇਖੋ ਜੀ ਪ੍ਰਧਾਨ ਤਾਂ ਉੱਥੇ ਪੀਐਮ ਦੇ ਸਹੁੰ ਚੁੱਕ ਸਮਾਗਮ ਸੀ, ਦਾਦੂਵਾਲ ਨੇ ਝੂਠ ਬੋਲਤਾ।
ਪਰ ਮਨਿੰਦਰ ਮਨਿੰਦਰ ਬਿੱਟੇ ਦੇ ਨਾਲ ਤਸਵੀਰਾਂ ਵਾਇਰਲ ਹੋਣੀਆਂ ਕਾਲਕਾ ਸਾਹਿਬ ਦੀਆਂ।
ਪਰ ਜਦੋਂ ਕਿ ਮੇਰੀ ਗੱਲ ਸੁਣ ਲਿਓ ਪੂਰੀ, ਗੱਲ ਸੁਣ ਲਿਓ ਮੇਰੀ ਪੂਰੀ, ਕਿ ਉਹ ਸ਼ਾਮ ਨੂੰ ਸਮਾਗਮ ਸੀ ਸਹੁੰ ਚੁੱਕ ਸਮਾਗਮ, ਹਰਿਆਣਾ ਕਮੇਟੀ ਨੂੰ ਵੀ ਉੱਥੇ ਉਹਨਾਂ ਪ੍ਰਧਾਨ ਨੂੰ ਸੱਦਾ ਦਿੱਤਾ ਸੀ, ਪ੍ਰਧਾਨ ਸਾਹਿਬ ਗਏ ਉੱਥੇ, ਮਾਣ ਵਾਲੀ ਗੱਲ ਸੀਗੀ, ਨਾਲ ਉਹਨਾਂ ਦੇ ਸਪੋਕਸਮੈਨ ਸਾਡੇ ਹਰਿਆਣਾ ਕਮੇਟੀ ਦੇ ਉੱਥੇ ਗਏ ਤੇ ਉਹਨਾਂ ਨੇ ਪ੍ਰਧਾਨ ਮੰਤਰੀ ਦੇ ਸਹੁੰ ਚੁੱਕ ਸਮਾਗਮ 'ਚ ਹਾਜ਼ਰੀ ਭਰੀ।
ਹਾਂਜੀ ਹਾਂਜੀ।
ਪਰ ਉਹ ਜਿਹੜਾ ਫੇਕ ਪ੍ਰਚਾਰ ਸੀ ਜਿਹੜਾ ਉਹ ਕੀਤਾ ਗਿਆ ਕਿ ਇੱਥੇ ਤਾਂ ਨਹੀਂ ਆਏ, ਉੱਥੇ ਗਏ ਸੀ, ਜਦੋਂ ਕਿ ਉਹ ਸਵੇਰੇ ਆਪਣੇ ਸੋਗ ਸਮਾਗਮ ਤੇ ਹਾਜ਼ਰੀ ਭਰ ਕੇ ਸ਼ਾਮ ਨੂੰ ਉੱਥੇ ਗਏ ਸੀ। ਸੋ ਇਸ ਤਰ੍ਹਾਂ ਬਹੁਤ ਕੁਝ ਫੇਕ ਆ। ਜੇਕਰ ਇਹ ਐਡਿਟ ਕੀਤੀਆਂ ਫੋਟੋਆਂ ਤਾਂ ਗਲਤ ਗੱਲ ਆ, ਜੇਕਰ ਸਹੀ ਆ ਤਾਂ ਤਾਂ ਵੀ ਮੈਂ ਇਸ ਨੂੰ ਗਲਤ ਕਹਿਣਾ ਵਾ ਕਿ ਬਿਲਕੁਲ ਇਸ ਤਰ੍ਹਾਂ ਦਾ ਨਹੀਂ, ਜਦੋਂ ਜਥੇਦਾਰ ਦਾ ਹੁਕਮ ਸੀ ਉਹ ਨਹੀਂ ਹੋਣਾ ਚਾਹੀਦਾ।
ਨਹੀਂ, ਚੋਣਾਂ ਤੋਂ ਬਾਅਦ ਚ ਚੋਣਾਂ ਤੋਂ ਬਾਅਦ ਚ ਉਸੇ ਵੇਲੇ ਜੇ ਆਪਾਂ ਦਿੱਲੀ ਕਮੇਟੀ ਦੀ ਗੱਲ ਕਰੀਏ ਤੇ ਕਾਲਕਾ ਸਾਹਿਬ ਦੀਆਂ ਮਨਿੰਦਰ ਬਿੱਟੇ ਦੇ ਨਾਲ ਤਸਵੀਰਾਂ ਸਾਹਮਣੇ ਆਉਣੀਆਂ ਜੱਫੀਆਂ ਪਾ ਕੇ, ਤੇ ਜੇ ਆਪਾਂ ਰਵਨੀਤ ਬਿੱਟੂ ਦੀ ਗੱਲ ਕਰਦੇ ਉਹਨਾਂ ਨਾਲ ਜੱਫੀਆਂ ਪਾ ਕੇ ਤਸਵੀਰਾਂ ਬਾਹਰ ਆਉਣੀਆਂ, ਇਸ ਇਸ ਨੂੰ ਕਿੱਦਾਂ ਵੇਖਦੇ ਹੋ ਤੁਸੀਂ?
ਹਾਂ, ਬਿਲਕੁਲ ਗਲਤ ਗੱਲ ਹੈ, ਇਸ ਤਰ੍ਹਾਂ ਦਾ ਬਿਲਕੁਲ ਹੀ ਨਹੀਂ ਹੋਣਾ ਚਾਹੀਦਾ। ਕਾਲਕਾ ਸਾਹਿਬ ਨੂੰ ਵੀ ਆਪਣੀ ਧਾਰਮਿਕ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਔਰ ਸਿਰਸਾ ਸਾਹਿਬ ਨੂੰ ਵੀ, ਪਾਰਟੀ ਭਾਵੇਂ ਕੋਈ ਹੋਵੇ, ਜਿਹੜਾ ਅਕਾਲ ਤਖਤ ਸਾਹਿਬ ਦਾ ਹੁਕਮ ਆ ਔਰ ਗੁਰਮਰਿਆਦਾ ਦੇ ਦਾਇਰੇ 'ਚ ਆ, ਕਿਉਂਕਿ ਜਿਹੜੇ ਹੁਕਮ ਪੱਖਪਾਤੀ ਹੋਏ ਆ, ਜਿਵੇਂ ਸੌਦਾ ਸਾਹਿਬ ਦਾ ਮਾਫੀਨਾਮਾ, ਉਹਨੂੰ ਅਸੀਂ ਨਹੀਂ ਸੀ ਮੰਨਿਆ, ਉਹ ਜਥੇਦਾਰਾਂ ਨੂੰ ਵੀ ਵਾਪਸ ਲੈਣਾ ਪੈ ਗਿਆ ਸੀ। ਪਰ ਜਿਹੜਾ ਕੌਮ ਲਈ ਹੋਵੇ ਆ, ਪਿਛਲੇ ਦਿਨਾਂ ਜਥੇਦਾਰ ਨੇ ਘੱਲੂਘਾਰੇ ਬਾਰੇ ਜਿਹੜਾ ਹੁਕਮ ਜਾਰੀ ਕੀਤਾ, ਮੈਂ ਪੰਜ ਸੌ ਬੋਰਡ ਪੂਰੇ ਹਰਿਆਣੇ 'ਚ ਲਵਾਤਾ ਛੇ ਬਾਈ ਅੱਠ ਦਾ। ਕਿਉਂਕਿ ਜਥੇਦਾਰ ਸਾਹਿਬ ਨੇ ਕਿਹਾ ਭਾਈ ਆ ਜੂਨ ਚੁਰਾਸੀ ਦੇ ਘੱਲੂਘਾਰੇ ਬਾਬਤ, ਔਰ ਅਸੀਂ ਸਟੇਟ ਪੱਧਰ ਤੇ ਉਹਨੂੰ ਮਨਾਇਆ। ਜਦੋਂ ਵੀ ਕੋਈ ਕੌਮ ਦੇ ਹੱਕ ਦਾ ਫੈਸਲਾ ਆਉਂਦਾ ਵਾ ਅਕਾਲ ਤਖਤ ਸਾਹਿਬ ਤੋਂ, ਅਸੀਂ ਉਹਦਾ ਸਵਾਗਤ ਵੀ ਕਰਦੇ ਹਾਂ ਤੇ ਉਹਦਾ ਸਨਮਾਨ ਵੀ ਕਰਦੇ ਹਾਂ। ਔਰ ਜੇ ਕੋਈ, ਚਾਹੇ ਉਹ ਸਿਰਸਾ ਸਾਹਿਬ ਨੇ, ਚਾਹੇ ਕਾਲਕਾ ਸਾਹਿਬ ਨੇ, ਚਾਹੇ ਕੋਈ ਹੋਰ ਆ, ਜੇਕਰ ਉਹਨੂੰ ਇਗਨੋਰ ਕਰਦਾ ਤੇ ਮੰਦਭਾਗੀ ਗੱਲ ਆ, ਬਿਲਕੁਲ ਨਹੀਂ ਕਰਨਾ ਚਾਹੀਦਾ।
ਲਾਸਟ ਦੇ ਵਿੱਚ ਜਿਹੜਾ ਸੁਖਵਿੰਦਰ ਸਿੰਘ ਦੀ ਆਪਾਂ ਸ਼ੁਰੂਆਤ ਕੀਤੀ ਸੀ, ਇਹਦੇ ਉੱਤੇ ਕੋਈ ਫੜੋ ਫੜਾਈ ਹੋਈ ਹੈ, ਕੁਝ ਪਤਾ ਲੱਗਾ? ਕਿਉਂਕਿ ਹੁਣ ਦੁਪਹਿਰ ਤੋਂ ਵੱਧ ਦਾ ਸਮਾਂ ਹੋ ਚੁੱਕਿਆ, ਤਿੰਨ ਤੋਂ ਉੱਪਰ ਟਾਈਮ ਹੋ ਗਿਆ। ਕੋਈ ਫੜੋ ਫੜਾਈ ਹੋਈ ਹੈ, ਕੋਈ ਕਾਰਵਾਈ ਹੋਈ ਹੈ ਇਹਦੇ ਉੱਤੇ?
ਮੈਂ ਸੋਗ ਸਮਾਗਮ ਦੇ ਵਿੱਚ ਸੀ, ਮੈਂ ਹੁਣੇ ਫਰੀ ਹੋਇਆ ਉੱਥੋਂ ਸੰਗਰੂਰ ਨਾਨਕਿਆਣਾ ਸਾਹਿਬ ਗੁਰਦੁਆਰੇ ਤੋਂ, ਤਾਂ ਮੈਂ ਹੁਣ ਜਿਹੜਾ ਹੈਗਾ ਰਾਬਤਾ ਕਾਇਮ ਕਰ ਰਿਹਾ ਵਾਂ।
ਤੁਸੀਂ ਲਗਾਤਾਰ ਰਾਬਤੇ ਜੋ ਤੁਸੀਂ ਉਹਨਾਂ ਦੇ ਇਸ ਟਾਈਮ ਦੇ ਉੱਤੇ?
ਅੱਗੇ ਸਾਡੇ ਜਿਹੜੇ ਗਿਆਨ, ਬਿਲਕੁਲ ਸਾਡੇ ਜਿਨ੍ਹਾਂ ਦੀ ਡਿਊਟੀ ਲਾਈ ਆ ਉਹਨਾਂ ਦੇ ਰਾਬਤੇ 'ਚ ਆ, ਔਰ ਉਹਨਾਂ ਤੋਂ ਮੈਂ ਸਾਰੀ ਤਹਿਕੀਕਾਤ ਕਰ ਰਿਹਾ ਵਾਂ ਕਿ ਕੀ ਆ, ਕਾਰਨ ਕੀ ਸੀਗਾ, ਕਿਉਂ ਹੋਇਆ, ਕਿੱਦਾਂ ਵਾ ਤੇ ਅੱਗੇ ਕਾਰਵਾਈ ਕਿੱਥੇ ਤੱਕ ਗਈ ਆ। ਜੋ ਗੱਲ ਕਾਨੂੰਨੀ ਆ ਕਾਨੂੰਨੀ ਤਰੀਕੇ ਨਾਲ ਲਾਂਗੇ, ਜੋ ਸਰਕਾਰ ਨਾਲ ਪੋਲੀਟੀਕਲ ਤੌਰ ਤੇ ਗੱਲ ਕਰਨੀ ਹੋਊਗੀ ਵੀ ਭਾਈ ਇਸ ਤਰ੍ਹਾਂ ਦਾ ਕਿਉਂ ਹੋਇਆ, ਇਹਦੇ ਲਈ ਜ਼ਿੰਮੇਵਾਰ ਕੌਣ, ਉਹਨਾਂ ਤੇ ਕਾਰਵਾਈ ਕਰੋ।
ਧੰਨਵਾਦ ਦਾਦੂਵਾਲ ਸਾਹਿਬ, ਗੁਰਫਤਿਹ ਸਾਂਝੀ ਕਰਦੇ ਹਾਂ ਜੀ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।